ਸਰ, ਇਹ ਬਹੁਤ ਬੜੀ ਮਿਥ ਹੈ ਕਿ ਅਮਰੀਕਾ ਜਾਣਾ ਸੌਖਾ ਹੈ।
ਹੂੰ ਹੂੰ
ਅਮਰੀਕਾ ਕੇ ਆਪਣੇ ਪ੍ਰੋਸੈਸਸ ਹੈਗੇ ਨੇ ਜੀ।
ਹੂੰ
ਉਹ ਪ੍ਰੋਸੈਸ ਉਹ ਪੂਰਾ ਫੋਲੋ ਕਰਦੇ ਨੇ ਸਟੈਪ ਬਾਈ ਸਟੈਪ, ਚਾਹੇ ਉਹ ਆਫਰ ਦਾ ਲੈਟਰ ਹੈ, ਚਾਹੇ ਵੀਜ਼ਾ ਦਾ ਹੈਗਾ, ਚਾਹੇ ਤੁਸੀਂ ਉੱਥੇ ਇਮੀਗ੍ਰੇਸ਼ਨ ਆਫਿਸ ਪਹੁੰਚ ਵੀ ਗਏ ਉਹਨਾਂ ਦੇ ਏਅਰਪੋਰਟ, ਉਹਨਾਂ ਨੇ ਉੱਥੇ ਵੀ ਤੁਹਾਨੂੰ ਸਕਰੂਟਨਾਈਜ਼ ਕਰਨਾ।
ਹੂੰ ਹੂੰ ਹੂੰ
ਤੇ ਜਿਹੜਾ ਇਹ ਕਹਿੰਦੇ ਨੇ ਵੀ ਅਸੀਂ ਪੰਜਾਹ ਜਾਂ ਜੋ ਵੀ ਅਮਾਉਂਟ ਕਹਿ ਕੇ ਤੁਹਾਨੂੰ ਕਹਿੰਦੇ ਨੇ, ਸਰ, ਇਹ ਪ੍ਰੋਸੈਸ ਵਿਦਆਊਟ ਅਮਰੀਕਨ ਉਹ ਪ੍ਰੋਸੈਸ ਦੇ ਵਿੱਚ ਇਹ ਕੰਮ ਨਹੀਂ ਹੋ ਸਕਦਾ। ਤੇ ਅੱਗੇ ਗਵਰਨਮੈਂਟ ਸਰ ਚੇਂਜ ਹੋ ਰਹੀ ਹੈ, ਬਾਈਡਨ ਦੀ ਗਵਰਨਮੈਂਟ ਜਾ ਰਹੀ ਹੈ, ਟਰੰਪ ਦੀ ਗਵਰਨਮੈਂਟ ਆ ਰਹੀ ਹੈ, ਉਹ ਤਾਂ ਪਹਿਲਾਂ ਹੀ ਐਂਟੀ ਇਮੀਗ੍ਰੈਂਟ ਹੈਗਾ, ਉਹ ਤਾਂ ਹੋਰ ਰੂਲ ਸਖਤ ਹੋਣੇ ਅੱਗੇ।
ਹੂੰ ਹੂੰ ਹੂੰ
ਤੇ ਮੈਂ ਨਹੀਂ ਸਮਝਦਾ ਕਿ ਅਮਰੀਕਾ ਦਾ ਵੀਜ਼ਾ ਸੌਖਾ ਹੋ ਰਿਹਾ ਹੈ, ਮੈਂ ਇਹ ਸਮਝਦਾ ਅਮਰੀਕਾ ਦਾ ਵੀਜ਼ਾ ਔਖਾ ਹੋ ਰਿਹਾ ਹੈ। ਆਪਾਂ ਨੇ ਜੇ ਅਮਰੀਕਾ ਦਾ ਵੀਜ਼ਾ ਲਗਾਉਣਾ ਹੈ, ਆਪਾਂ ਪ੍ਰੋਟੋਕੋਲ ਦੇ ਹਿਸਾਬ ਨਾਲ ਚੱਲੀਏ ਤਾਂ ਹੀ ਅਸੀਂ ਉੱਥੇ ਪਹੁੰਚਾਂਗੇ। ਸਰ ਦੇਖੋ, ਅੱਸੀ ਪਰਸੈਂਟ ਤਾਂ ਸਕਰੂਟਨੀ ਚ ਡਾਕੂਮੈਂਟੇਸ਼ਨ ਪਤਾ ਲੱਗ ਜਾਂਦਾ, ਪਰ ਫਿਰ ਵੀ ਵੀਹ ਪਰਸੈਂਟ ਉਹ ਬੱਚੇ ਨੂੰ ਮਿਲਣਾ ਚਾਹੁੰਦੇ ਨੇ ਕਿ ਯਾਰ ਇਹ ਬੱਚਾ ਆਇਲਸ ਦਾ ਕਹਿ ਰਿਹਾ ਮੇਰੇ ਕੋਲ ਅੱਠ ਬੈਂਡ ਹੈਗੇ, ਪਰ ਇੰਗਲਿਸ਼ ਬੋਲ ਵੀ ਸਕਦਾ ਜਾਂ ਨਹੀਂ ਬੋਲ ਸਕਦਾ?
ਜੀ ਹਾਂਜੀ,
ਆ ਇਹ ਡਾਕੂਮੈਂਟ ਦਾ ਕਹਿ ਰਿਹਾ ਬਹੁਤ ਵਧੀਆ ਆਈਟੀਆਰ ਹੈਗੀ ਹੈ, ਬੱਚੇ ਨੂੰ ਪਤਾ ਵੀ ਹੈਗੀ ਕਿ ਬੱਚਾ ਆਈਟੀਆਰ ਕਿੰਨੀ ਕੀ ਹੈਗੀ ਹੈ ਤੇ ਬੱਚੇ ਦਾ ਕੀ ਪਲਾਨ ਹੈ। ਤਾਂ ਸਰ ਇਹ ਅੱਸੀ ਵੀਹ ਦਾ ਹੈਗਾ, ਬਟ ਉਹ ਵੀਹ ਪਰਸੈਂਟ ਨੂੰ ਜੇ ਆਪਾਂ ਕਹੀਏ ਵੀ ਇਹਦੀ ਵੇਟੇਜ ਨਹੀਂ ਹੈਗੀ ਹੈ ਇੰਟਰਵਿਊ ਦੀ, ਮੈਂ ਨਹੀਂ ਮੰਨਦਾ ਸਰ, ਪੂਰੀ ਵੇਟੇਜ ਹੈਗੀ ਹੈ ਉਹਦੀ ਇੰਟਰਵਿਊ।
ਹੂੰ
ਸਾਰੇ ਦੀ ਗੱਲ ਨਹੀਂ ਮੈਂ ਕਰ ਰਿਹਾ, ਕੁਝ ਇੰਸਟੀਟਿਊਸ਼ਨਸ ਜੇ ਤੁਹਾਡੇ ਇੰਗਲਿਸ਼ ਦੇ ਮਾਰਕਸ ਪਚੱਤਰ ਪਰਸੈਂਟ ਤੋਂ ਉੱਤੇ ਨੇ ਐਂਡ ਤੁਹਾਡਾ ਜਿਹੜਾ ਬੋਰਡ ਹੈਗਾ ਉਹ ਇੰਗਲਿਸ਼ ਮੀਡੀਅਮ ਹੈਗਾ, ਉਹਦੇ ਬੇਸ ਤੇ ਤੁਹਾਨੂੰ ਉਹ ਆਇਲਸ ਸਕੋਰ ਦੀ ਛੂਟ ਦੇ ਦਿੰਦੇ ਨੇ ਵੀ ਤੁਹਾਡੇ ਕੋਲ ਨਹੀਂ ਹੈਗਾ।
ਹੂੰ ਕੈਨੇਡਾ ਸਰਕਾਰ ਨੇ ਜਦੋਂ ਤੋਂ ਵਿਦਿਆਰਥੀਆਂ ਦੇ ਵੀਜ਼ੇ ਦੇ ਸੰਬੰਧੀ ਨਿਯਮਾਂ ਦੇ ਵਿੱਚ ਤਬਦੀਲੀ ਕੀਤੀ ਆ, ਸਖਤੀ ਕੀਤੀ ਆ, ਉਸ ਸਮੇਂ ਤੋਂ ਹੀ ਇਸ ਇਮੀਗ੍ਰੇਸ਼ਨ ਦੇ ਧੰਦੇ ਨਾਲ ਜੁੜੇ ਲੋਕਾਂ ਨੇ ਕੈਨੇਡਾ ਦੀ ਜਗ੍ਹਾ ਹੁਣ ਅਮਰੀਕਾ ਨੂੰ ਤਵੱਜੋ ਦੇਣੀ ਸ਼ੁਰੂ ਕੀਤੀ ਆ। ਸੋਸ਼ਲ ਮੀਡੀਆ ਤੋਂ ਲੈ ਕੇ ਕੰਧਾਂ ਕੌਲਿਆਂ ਤੱਕ ਅਮਰੀਕਾ ਵੀਜ਼ੇ ਦੀਆਂ ਵੱਡੀਆਂ ਵੱਡੀਆਂ ਐਡਾਂ ਦੇਖਣ ਨੂੰ ਮਿਲ ਰਹੀਆਂ ਨੇ। ਕੋਈ ਦਾਅਵਾ ਕਰ ਰਿਹਾ ਹੈ ਕਿ ਮੈਂ ਪੰਜਾਹ ਹਜ਼ਾਰ ਦੇ ਵਿੱਚ ਅਮਰੀਕਾ ਦਾ ਵੀਜ਼ਾ ਲੈ ਕੇ ਦੇ ਰਿਹਾ ਤੇ ਕੋਈ ਕਹਿੰਦਾ ਮੈਂ ਚਾਰ ਲੱਖ ਦੇ ਵਿੱਚ ਅਮਰੀਕਾ ਦਾ ਵੀਜ਼ਾ ਲੈ ਕੇ ਦੇ ਰਿਹਾ। ਕੀ ਅਮਰੀਕਾ ਜਾਣਾ ਇੰਨਾ ਹੀ ਸੌਖਾ ਹੋ ਗਿਆ ਆਹ ਛੇ ਕੁ ਮਹੀਨਿਆਂ ਦੇ ਵਿੱਚ? ਇਹ ਸਾਰੇ ਸਵਾਲਾਂ ਦਾ ਜਵਾਬ ਲੈਣ ਲਈ ਅੱਜ ਅਸੀਂ ਪਹੁੰਚੇ ਹਾਂ ਪਰਸੋਨਾ ਡਿਸਕਵਰ ਦੇ ਦਫ਼ਤਰ। ਪਰਸੋਨਾ ਡਿਸਕਵਰ ਹੈ ਜਿਹੜਾ ਬੱਚਿਆਂ ਨੂੰ ਸਹੀ ਗਾਈਡੈਂਸ ਦਿੰਦਾ ਉਹਨਾਂ ਦੀ ਸਟੱਡੀ ਦੇ ਲਈ। ਜਿਨ੍ਹਾਂ ਨੇ ਇੱਥੇ ਵੀ ਸਟੱਡੀ ਕਰਨੀ ਆ, ਉਹ ਵੀ ਬੱਚੇ ਇਹਨਾਂ ਤੋਂ ਗਾਈਡੈਂਸ ਲੈਂਦੇ ਨੇ। ਜਿਨ੍ਹਾਂ ਨੇ ਵਿਦੇਸ਼ ਦੇ ਵਿੱਚ ਵੀ ਜਾਣਾ, ਉਹ ਵੀ ਇੱਥੋਂ ਆਪਣੀਆਂ ਫਾਈਲਾਂ ਲਵਾਉਂਦੇ ਨੇ। ਅੱਜ ਆਪਾਂ ਇਹਨਾਂ ਤੋਂ ਜਾਣਾਂਗੇ ਕਿ ਅਮਰੀਕਾ ਪਹੁੰਚਣ ਲਈ ਸਹੀ ਤਰੀਕਾ ਕੀ ਆ। ਸਭ ਤੋਂ ਪਹਿਲਾਂ ਆਪਾਂ ਸ਼੍ਰੀ suhas madan ਜੀ, ਜਿਹੜੇ ਇਸ ਪਰਸੋਨਾ ਡਿਸਕਵਰ ਨੂੰ ਰਨ ਕਰਦੇ ਆ, ਉਹਨਾਂ ਦਾ ਸਵਾਗਤ ਕਰਦੇ ਆ। ਸਰ, ਤੁਹਾਡਾ ਬਹੁਤ ਬਹੁਤ ਸਵਾਗਤ ਜੀ।
ਸਤਿ ਸ਼੍ਰੀ ਅਕਾਲ ਜੀ, Thank you sir, thank you for coming.
ਸਰ, ਜਿਵੇਂ ਮੈਂ ਗੱਲ ਕੀਤੀ ਆ ਕਿ ਸੋਸ਼ਲ ਮੀਡੀਆ ਤੋਂ ਲੈ ਕੇ ਹਰ ਕੰਧਾਂ ਕੌਲਿਆਂ ਦੇ ਵਿੱਚ ਹੁਣ ਅਮਰੀਕਾ ਅਮਰੀਕਾ ਹੋ ਰਹੀ ਹੈ, ਜਿਹੜੀ ਕਿਤੇ ਪਹਿਲਾਂ ਛੇ ਮਹੀਨੇ ਤੱਕ ਕੈਨੇਡਾ ਕੈਨੇਡਾ ਹੁੰਦੀ ਸੀ। ਕਿ ਸੱਚਮੁੱਚ ਹੀ ਅਮਰੀਕਾ ਜਾਣਾ ਇੰਨਾ ਸੌਖਾ ਹੋ ਗਿਆ ਬੱਚੇ ਲਈ?
ਸਰ, ਇਹ ਬਹੁਤ ਬੜੀ ਮਿਥ ਹੈ ਕਿ ਅਮਰੀਕਾ ਜਾਣਾ ਸੌਖਾ ਹੈ।
ਹੂੰ ਹੂੰ
ਅਮਰੀਕਾ ਕੇ ਆਪਣੇ ਪ੍ਰੋਸੈਸਸ ਹੈਗੇ ਨੇ ਜੀ।
ਹੂੰ
ਉਹ ਪ੍ਰੋਸੈਸ ਉਹ ਪੂਰਾ ਫੋਲੋ ਕਰਦੇ ਨੇ ਸਟੈਪ ਬਾਈ ਸਟੈਪ, ਚਾਹੇ ਉਹ ਆਫਰ ਦਾ ਲੈਟਰ ਹੈ, ਚਾਹੇ ਵੀਜ਼ਾ ਦਾ ਹੈਗਾ, ਚਾਹੇ ਤੁਸੀਂ ਉੱਥੇ ਇਮੀਗ੍ਰੇਸ਼ਨ ਆਫਿਸ ਪਹੁੰਚ ਵੀ ਗਏ ਉਹਨਾਂ ਦੇ ਏਅਰਪੋਰਟ, ਉਹਨਾਂ ਨੇ ਉੱਥੇ ਵੀ ਤੁਹਾਨੂੰ ਸਕਰੂਟਨਾਈਜ਼ ਕਰਨਾ।
ਹੂੰ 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 ਹੂੰ
ਤੇ ਜਿਹੜਾ ਇਹ ਕਹਿੰਦੇ ਨੇ ਵੀ ਅਸੀਂ ਪੰਜਾਹ ਜਾਂ ਜੋ ਵੀ ਅਮਾਉਂਟ ਕਹਿ ਕੇ ਤੁਹਾਨੂੰ ਕਹਿੰਦੇ ਨੇ, ਸਰ, ਇਹ ਪ੍ਰੋਸੈਸ ਵਿਦਆਊਟ ਅਮਰੀਕਨ ਉਹ ਪ੍ਰੋਸੈਸ ਦੇ ਵਿੱਚ ਇਹ ਕੰਮ ਨਹੀਂ ਹੋ ਸਕਦਾ। ਤੇ ਅੱਗੇ ਗਵਰਨਮੈਂਟ ਸਰ ਚੇਂਜ ਹੋ ਰਹੀ ਹੈ, ਬਾਈਡਨ ਦੀ ਗਵਰਨਮੈਂਟ ਜਾ ਰਹੀ ਹੈ, ਟਰੰਪ ਦੀ ਗਵਰਨਮੈਂਟ ਆ ਰਹੀ ਹੈ, ਉਹ ਤਾਂ ਪਹਿਲਾਂ ਹੀ ਐਂਟੀ ਇਮੀਗ੍ਰੈਂਟ ਹੈਗਾ, ਉਹ ਤਾਂ ਹੋਰ ਰੂਲ ਸਖਤ ਹੋਣੇ ਅੱਗੇ।
ਹੂੰ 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 ਹੂੰ
ਤੇ ਮੈਂ ਨਹੀਂ ਸਮਝਦਾ ਕਿ ਅਮਰੀਕਾ ਦਾ ਵੀਜ਼ਾ ਸੌਖਾ ਹੋ ਰਿਹਾ, ਮੈਂ ਇਹ ਸਮਝਦਾ ਅਮਰੀਕਾ ਦਾ ਵੀਜ਼ਾ ਔਖਾ ਹੋ ਰਿਹਾ। ਆਪਾਂ ਨੇ ਜੇ ਅਮਰੀਕਾ ਦਾ ਵੀਜ਼ਾ ਲਗਾਉਣਾ ਹੈ, ਆਪਾਂ ਪ੍ਰੋਟੋਕੋਲ ਦੇ ਹਿਸਾਬ ਨਾਲ ਚੱਲੀਏ, ਤਾਂ ਹੀ ਅਸੀਂ ਉੱਥੇ ਪਹੁੰਚਾਂਗੇ।
ਜਿਵੇਂ ਸਰ ਤੁਸੀਂ ਪ੍ਰੋਟੋਕੋਲ ਦੀ ਗੱਲ ਕੀਤੀ ਆ, ਐਗਜ਼ਾਮਪਲ ਦੇ ਤੌਰ ਤੇ ਕਿਸੇ ਬੱਚੇ ਨੇ ਅਮਰੀਕਾ ਜਾਣ ਲਈ ਆਪਣੀ ਫਾਈਲ ਮੂਵ ਕਰਨੀ ਹੈ ਤਾਂ ਸਭ ਤੋਂ ਪਹਿਲਾ ਸਟੈਪ ਕੀ ਹੁੰਦਾ ਆ? ਕੀ ਪਹਿਲਾ ਸਟੈਪ ਆ ਜਿਹੜਾ ਉਹ ਬੱਚਾ ਲੈਂਦਾ ਆ, ਜਾਂ ਤੁਸੀਂ ਜੇ ਤੁਹਾਡੇ ਕੋਲ ਕੋਈ ਬੱਚਾ ਫਾਈਲ ਲਗਵਾਉਣ ਲਈ ਆਉਂਦਾ ਹੈ ਜਾਂ ਹੋਰ ਵੀ ਕਿਸੇ ਵੀ ਇਮੀਗ੍ਰੇਸ਼ਨ?
ਸਰ ਦੇਖੋ, ਬੱਚੇ ਨੇ ਸਭ ਤੋਂ ਪਹਿਲਾਂ ਜੇ ਅਮਰੀਕਾ ਜਾਣਾ, ਉਹਦਾ ਇੱਕ ਕੋਰਸ ਸਿਲੈਕਸ਼ਨ ਹੋਣਾ ਚਾਹੀਦਾ, ਉਹਦੇ ਮਾਈਂਡ 'ਚ ਹੋਣਾ ਚਾਹੀਦਾ ਮੈਂ ਇਹ ਕੋਰਸ ਪੜ੍ਹਨ ਜਾ ਰਿਹਾ।
ਹੂੰ
ਦੂਜਾ, ਹਰ ਕੋਰਸ ਦੀ ਇੱਕ ਐਲੀਜੀਬਿਲਿਟੀ ਕ੍ਰਾਈਟੇਰੀਆ ਹੁੰਦੀ ਹੈ। ਕੋਈ ਸੱਠ ਪਰਸੈਂਟ ਤੋਂ ਸ਼ੁਰੂ ਹੋ ਜਾਂਦੇ ਨੇ ਕਈ ਕੋਰਸ, ਕੋਈ ਸੱਤਰ, ਕੋਈ ਅੱਸੀ, ਕੋਈ ਨੱਬੇ, ਤੇ ਉਹਦੇ ਨਾਲ ਆਈਲਟਸ ਸਕੋਰ ਵੀ ਚੱਲਦਾ ਹੈਗਾ।
ਹੂੰ
ਇੰਗਲਿਸ਼ ਪ੍ਰੂਵ ਕਰਨੀ ਪੈਂਦੀ ਹੈ ਵੀ ਸਾਨੂੰ ਇੰਗਲਿਸ਼ ਦਾ ਆਈਲਟਸ ਬੈਂਡ ਇੰਨਾ ਹੈਗਾ।
ਹੂੰ
ਹਰ ਇੱਕ ਯੂਨੀਵਰਸਿਟੀ ਦਾ ਆਪਣਾ ਕ੍ਰਾਈਟੇਰੀਆ ਹੈਗਾ। ਮਿਨੀਮਮ ਛੇ ਬੈਂਡ ਤੋਂ ਘੱਟ ਯੂ ਐਸ ਵੈਸੇ ਹੁੰਦਾ ਨਹੀਂ ਹੈਗਾ। ਠੀਕ ਹੈ
ਕੱਲ੍ਹ ਮੈਂ ਸਰ ਦੇਖ ਰਿਹਾ ਸੀਗਾ, ਐਡ ਇੱਕ ਚੱਲ ਰਹੀ ਸੀਗੀ, ਉੱਥੇ ਦਾਅਵਾ ਕੀਤਾ ਜਾ ਰਿਹਾ ਸੀ ਕਿ ਬਿਨਾਂ ਆਈਲੈਟਸ ਤੋਂ ਅਮਰੀਕਾ ਜਾਓ, ਕੋਈ ਡੁਓਲਿੰਗੋ ਕੋਰਸ ਆ ਉਹ ਸ਼ਾਇਦ ਪੰਜ ਬੈਂਡ ਤੇ ਸਾਢੇ ਪੰਜ ਬੈਂਡ ਤੇ ਉਹ ਕਹਿੰਦੇ ਤੁਸੀਂ ਅਮਰੀਕਾ ਜਾ ਸਕਦੇ ਹੋ। ਕੀ ਇਹ ਸੱਚ ਆ?
ਸਰ? ਸਰ, ਆਈਲਟਸ ਵੀ ਲੈਂਦੇ ਨੇ, ਪੀਟੀਈ ਵੀ ਲੈ ਲੈਂਦੇ ਨੇ, ਡਿਊਲਿੰਗੋ ਵੀ ਲੈ ਲੈਂਦੇ ਨੇ, ਤੇ ਕੁਝ ਇੰਸਟੀਟਿਊਸ਼ਨਸ, ਸਾਰੇ ਦੀ ਗੱਲ ਨਹੀਂ ਮੈਂ ਕਰ ਰਿਹਾ, ਕੁਝ ਇੰਸਟੀਟਿਊਸ਼ਨਸ ਜੇ ਤੁਹਾਡੇ ਇੰਗਲਿਸ਼ ਦੇ ਮਾਰਕਸ ਪਚੱਤਰ ਪਰਸੈਂਟ ਤੋਂ ਉੱਤੇ ਨੇ ਐਂਡ ਤੁਹਾਡਾ ਜਿਹੜਾ ਬੋਰਡ ਹੈਗਾ ਉਹ ਇੰਗਲਿਸ਼ ਮੀਡੀਅਮ ਹੈਗਾ, ਉਹਦੇ ਬੇਸ ਤੇ ਤੁਹਾਨੂੰ ਉਹ ਆਈਲਟਸ ਸਕੋਰ ਦੀ ਛੂਟ ਦੇ ਦਿੰਦੇ ਨੇ ਵੀ ਤੁਹਾਡੇ ਕੋਲ ਨਹੀਂ ਹੈਗਾ, ਬਟ ਮੀਡੀਅਮ ਆਫ ਇੰਗਲਿਸ਼ ਜਿਹੜਾ ਹੈਗਾ ਉਹ ਇੰਗਲਿਸ਼ ਹੈਗਾ, ਤਾਂ ਤੁਹਾਨੂੰ ਉਹ ਰਿਆਇਤ ਦੇ ਦਿੰਦੇ ਨੇ।
ਹੂੰ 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 ਹੂੰ
ਬਟ ਜੇ ਤੁਹਾਡੇ ਕੋਲ ਪੰਜਾਬ ਬੋਰਡ ਦੇ ਬੱਚੇ ਹੈਗੇ ਨੇ ਤਾਂ ਉਹਨਾਂ ਨੂੰ ਇਹ ਰਿਆਇਤ ਨਹੀਂ ਮਿਲੂਗੀ।
ਹਾਂ ਸਰ, ਮੈਂ ਸਾਲ ਕੁ ਪਿੱਛੇ ਦੀ ਗੱਲ ਕਰਾਂ ਤਾਂ ਉਦੋਂ ਮੈਂ ਕਈ ਬੱਚਿਆਂ ਤੋਂ ਮਿਲਿਆ ਵੀ ਸੀਗਾ ਜਿਹੜੇ ਅਮਰੀਕਾ ਦਾ ਉਸ ਟਾਈਮ ਵੀਜ਼ਾ ਲੈਣ ਦੀ ਕੋਸ਼ਿਸ਼ ਕਰ ਰਹੇ ਸੀ, ਤੇ ਉਹ ਇੱਕ ਸੈਟ ਕੋਰਸ ਦੀ ਗੱਲ ਕਰਦੇ ਸੀ ਕਿ ਉਹ ਸੈਟ ਕੋਰਸ ਵੀ ਹੁਣ ਜ਼ਰੂਰੀ ਆ ਜਾਂ ਨਹੀਂ, ਉਹਦੇ ਛੋਟ ਆ ਹੁਣ?
ਸਰ, ਜਿਹੜੇ ਤਾਂ ਸਟੈਮ ਕੋਰਸਸ ਨੇ, ਸਾਇੰਸ ਬੇਸਡ ਕੋਰਸਸ ਨੇ, ਜਾਂ ਜਿਹੜੇ ਇੰਜੀਨੀਅਰਿੰਗ ਕੋਰਸਸ ਨੇ ਜਾਂ ਜਿਹੜੇ ਮੈਨੇਜਮੈਂਟ ਦੇ ਕੋਰਸਸ ਨੇ, ਉੱਥੇ ਉਹ ਸੈਟ ਦੇ ਸਕੋਰਸ ਵੀ ਐਕਸੈਪਟ ਕਰਦੇ ਨੇ।
ਹੂੰ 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 ਹੂੰ
ਤੇ ਜਿਹੜੇ ਬੱਚਿਆਂ ਨੇ ਕਈ ਕਈ ਕੋਰਸਸ ਏਦਾਂ ਦੇ ਹੁੰਦੇ ਨੇ ਜਿੱਥੇ ਸੈਟ ਹੋਣਾ ਐਡਵਾਂਟੇਜ ਮਿਲਦਾ ਹੈ ਬੱਚਿਆਂ ਨੂੰ, ਤੇ ਜਿਹੜੇ ਕੋਲ ਜਿਹਦੇ ਕੋਲ ਹੈਗਾ ਸੈਟ ਸਕੋਰ ਤੇ ਜਿਹੜੇ ਬੱਚੇ ਕੋਲ ਨਹੀਂ ਹੈਗਾ ਸੈਟ ਸਕੋਰ, ਉੱਥੇ ਜਿਹੜੇ ਬੱਚੇ ਕੋਲ ਹੈਗਾ ਸੈਟ ਸਕੋਰ ਉਹਨੂੰ ਐਡਵਾਂਟੇਜ ਮਿਲਦਾ ਹੈਗਾ।
ਹੂੰ ਹੂੰ ਹੂੰ
ਤੇ ਇਸ ਕਰਕੇ ਸੈਟ ਦੇਣਾ ਚਾਹੀਦਾ।
ਹੂੰ ਤਾਂ ਸਰ, ਫਸਟ ਸਟੈਪ ਆ ਜਿਹੜਾ ਤੁਸੀਂ ਪਹਿਲਾਂ ਬੱਚੇ ਦੀ ਅਕੈਡਮਿਕ ਕੁਆਲੀਫਿਕੇਸ਼ਨ ਦੇਖਦੇ ਹੋ ਤੇ ਉਹਦੇ ਨਾਲ ਫਿਰ ਸਕੋਰ ਦੇਖਦੇ ਹੋ ਵੀ ਆਈਲੈਟਸ ਕੀਤਾ ਜਾਂ ਉਹਨੇ ਡੁਓਲਿੰਗੋ ਕੀਤਾ ਜਾਂ ਉਹਨੇ ਕਿਹੜਾ
ਕਰੈਕਟ ਕਰੈਕਟ ਇੰਗਲਿਸ਼ ਵਿੱਚ ਕਿਹੜਾ ਕੋਰਸ, ਕਿਹੜਾ ਐਗਜ਼ਾਮ ਦਿੱਤਾ ਹੋਇਆ ਜੀ, ਕਰੈਕਟ, ਕਿਹੜੇ ਕਿੰਨੇ ਬੈਂਡਸ ਹੈਗੇ ਨੇ।
ਦਿੱਤਾ ਹੋਇਆ ਤੇ ਕਿੰਨੇ ਨੰਬਰ ਆਏ ਨੇ ਉਹਦੇ। ਹਾਂ, ਚਲੋ ਸਰ, ਤੁਸੀਂ ਇਹ ਫਸਟ ਸਟੈਪ ਕਲੀਅਰ ਕਰ ਲੈਂਦੇ ਹੋ, then ਫਿਰ ਸੈਕੰਡ ਸਟੈਪ ਕੀ ਹੁੰਦਾ ਜੀ ਤੁਸੀਂ?
ਸਰ ਦੇਖੋ, ਆਪਾਂ ਮੰਨ ਲਓ ਬੱਚੇ ਦਾ ਸਭ ਕੁਝ ਸਾਡੇ ਵੱਲੋਂ ਪੂਰਾ ਹੋ ਗਿਆ ਤੇ ਅਸੀਂ ਯੂਨੀਵਰਸਿਟੀ ਨੂੰ ਕਹਿੰਦੇ ਹਾਂ ਵੀ ਇਹ ਕੋ ਇਹ ਐਪਲੀਕੇਸ਼ਨ ਕਰਦੇ ਹਾਂ ਯੂਨੀਵਰਸਿਟੀ ਨੂੰ। ਕੁਝ ਯੂਨੀਵਰਸਿਟੀਜ਼ ਐਪਲੀਕੇਸ਼ਨ ਫੀ ਲੈਂਦੀਆਂ ਨੇ, ਕੁਝ ਯੂਨੀਵਰਸਿਟੀਜ਼ ਫੀ ਨਹੀਂ ਲੈਂਦੀਆਂ ਨੇ।
ਕਿੰਨੀ ਕੁ ਹੁੰਦੀ ਹੈ ਜੀ ਜਿਹੜੀ ਫੀਸ ਲੈਂਦੇ ਆ?
ਸਰ ਦੇਖੋ, ਵੇਰੀ ਕਰਦਾ, ਪੰਜਾਹ ਡਾਲਰ ਤੋਂ ਲੈ ਕੇ ਦੋ ਸੌ ਢਾਈ ਸੌ ਡਾਲਰ ਤੱਕ ਵੀ ਚਲੇ ਜਾਂਦੇ ਨੇ।
ਤੇ ਇੱਕ ਇੱਕ ਨਾਲ ਹੀ ਮੈਂ ਛੋਟਾ ਜਿਹਾ ਕੁਐਸਚਨ ਐਡ ਕਰਦਾ, ਜਦੋਂ ਤੁਸੀਂ ਯੂਨੀਵਰਸਿਟੀਆਂ ਚੂਜ਼ ਕਰਦੇ ਹੋ ਸਰ ਬੱਚੇ ਲਈ, ਤਾਂ ਕਿੰਨੀਆਂ ਯੂਨੀਵਰਸਿਟੀਆਂ ਮਿਨੀਮਮ ਚੂਜ਼ ਕਰਦੇ ਹੋ?
ਸਰ ਅਸੀਂ ਬੱਚੇ ਨੂੰ ਕਹਿੰਦੇ ਵੀ ਮਿਨੀਮਮ ਪੰਜ ਵਿੱਚ ਤਾਂ ਅਪਲਾਈ ਕਰ ਤੂੰ, ਠੀਕ ਹੈ।
ਹੂੰ
ਨਾਓ ਆਪਾਂ ਐਪਲੀਕੇਸ਼ਨ ਯੂਨੀਵਰਸਿਟੀ ਨੂੰ ਕਰਤੀ, ਜੇ ਯੂਨੀਵਰਸਿਟੀ ਕੀ ਕਰਦੀ ਹੈ ਸਰ, ਉਹ ਡੇਟਾਬੇਸ ਕ੍ਰੀਏਟ ਕਰਦੀ ਹੈ ਵੀ ਮੇਰੇ ਕੋਲ ਮੰਨ ਲਓ ਸੌ ਐਪਲੀਕੇਸ਼ਨ ਆਈ, ਉਹਦੇ ਕੋਲ ਸੱਠ ਸੀਟਾਂ ਹੈਗੀਆਂ ਨੇ, ਉਹਨੇ ਸੱਠ ਸੀਟਾਂ ਦੇ ਬੇਸ ਤੇ ਸ਼ਾਰਟ ਲਿਸਟ ਕਰ ਲੈਣਾ ਜਿਹੜੇ ਬੱਚੇ ਉਹਦੇ ਬੇਸਿਕ ਕ੍ਰਾਈਟੇਰੀਆ ਤੋਂ ਉੱਤੇ ਹੈਗੇ ਨੇ। ਫਿਰ ਉਹਨਾਂ ਚੋਂ ਉਹਨੇ ਕੰਪੀਟੀਸ਼ਨ, ਉਹਨਾਂ ਦਾ ਜਿਹੜਾ ਸਿਸਟਮ ਹੈ ਉਹਦੇ ਚੋਂ ਸੱਠ ਬੱਚੇ ਕੱਢ ਕੇ ਤੁਹਾਨੂੰ ਆਫਰ ਦੇ ਦੇਣਾ, ਠੀਕ ਹੈ।
ਹੂੰ
ਆਫਰ ਦੇ ਨਾਲ ਦੋ ਚੀਜ਼ਾਂ ਹੁੰਦੀਆਂ ਨੇ ਸਰ, ਜਾਂ ਤਾਂ ਯੂਨੀਵਰਸਿਟੀ ਤੁਹਾਡੇ ਕੋਲ ਨਾਲ ਹੀ ਫਾਈਨੈਂਸ਼ੀਅਲ ਡਾਕੂਮੈਂਟ ਮੰਗ ਲੂਗੀ at the time of offer, ਜਾਂ ਆਫਰ ਤੋਂ ਪਹਿਲਾਂ ਹੀ ਯੂਨੀਵਰਸਿਟੀ ਤੁਹਾਨੂੰ ਫਾਈਨੈਂਸ਼ੀਅਲ ਡਾਕੂਮੈਂਟ ਮੰਗ ਲੂਗੀ।
ਹੂੰ ਹੂੰ
ਇਨ ਬੋਥ ਦਾ ਕੇਸਿਸ ਉਹ ਤੁਹਾਡਾ ਜੇ ਫਾਈਨੈਂਸ਼ੀਅਲ ਉਹਨਾਂ ਦੀ ਯੂਨੀਵਰਸਿਟੀ ਦੇ ਪੈਰਾਮੀਟਰਸ ਨਾਲ ਮੈਚ ਕਰਦਾ ਹੈਗਾ ਤਾਂ ਤੁਹਾਨੂੰ ਇੱਕ ਸਰਟੀਫਿਕੇਟ ਇਸ਼ੂ ਕਰਦੇ ਨੇ ਜਿਹਨੂੰ ਆਪਾਂ ਕਹਿੰਦੇ ਆ ਆਈ ਟਵੰਟੀ, ਵਿਚ ਮੀਨਸ ਫਾਈਨੈਂਸ਼ੀਅਲੀ ਤੁਸੀਂ ਕੈਪੇਬਲ ਹੋ ਉਸ ਯੂਨੀਵਰਸਿਟੀ ਦੀ ਫੀ ਤੇ ਲਿਵਿੰਗ ਐਕਸਪੈਂਸ ਦੇਣ ਲਈ।
ਹਾਂ ਸਰ, ਜਿਵੇਂ ਤੁਸੀਂ ਦੱਸਿਆ ਵੀ ਫਾਈਨੈਂਸ਼ੀਅਲੀ ਡਾਕੂਮੈਂਟਸ ਉਹ ਚੈੱਕ ਕਰਦੇ ਨੇ ਜਾਂ ਉਹ ਮੰਗਵਾ ਲੈਂਦੇ ਨੇ, ਤਾਂ ਬਹੁਤ ਸਾਰੇ ਤਾਂ ਮਾਰਕੀਟ ਦੇ ਵਿੱਚ ਇਸ ਤਰ੍ਹਾਂ ਦੀ ਅਫਵਾਹ ਫੈਲਾਈ ਜਾਂਦੀ ਹੈ ਕਿ ਭਾਈ ਯੂਨੀ ਜਿਹੜਾ ਅਮਰੀਕਾ ਦਾ ਵੀਜ਼ਾ ਲੈਣਾ ਨਾ, ਤਾਂ ਉੱਥੇ ਤੁਹਾਨੂੰ ਪੈਸੇ ਸ਼ੋਅ ਕਰਨ ਦੀ ਲੋੜ ਨਹੀਂ। ਜਿੱਦਾਂ ਆਪਾਂ ਕੈਨੇਡਾ ਦੇ ਵੀਜ਼ੇ 'ਚ ਦੇਖਿਆ, ਜੀ ਆਈ ਸੀ ਭਰਦੇ ਸੀਗੇ ਤਾਂ ਉਹ ਫੰਡ ਦੇਖਦੇ ਸੀਗੇ ਵੀ ਛੇ ਮਹੀਨੇ ਪੁਰਾਣਾ ਹੈ ਜਾਂ ਨਹੀਂ। ਚਲੋ ਹੁਣ ਤਾਂ ਕੈਨੇਡਾ ਵੀ ਮਤਲਬ ਫੰਡ ਦੇਖਣੋਂ ਹਟ ਗਿਆ ਸੀ, ਪਰ ਜਿਵੇਂ ਤੁਸੀਂ ਕਿਹਾ ਵੀ ਉਹ ਫਾਈਨੈਂਸ਼ੀਅਲ ਡਾਕੂਮੈਂਟਸ ਦੇਖਦੇ ਨੇ, ਇਹ ਕੋਈ ਮਤਲਬ ਜਿਹੜਾ ਉਹ ਡਾਕੂਮੈਂਟ ਦੇਖਦੇ ਨੇ, ਪੁਰਾਣੇ ਦੇਖਦੇ ਨੇ ਜਾਂ ਨਵੇਂ ਦੇਖਦੇ ਨੇ ਜਾਂ ਰੀਸੈਂਟਲੀ ਜਾਂ ਕਰੰਟ ਚੱਲਦੇ ਨੇ?
ਜੀ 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 ਸਰ ਦੇਖੋ, ਫਾਈਨੈਂਸ਼ੀਅਲ ਡਾਕੂਮੈਂਟ ਵਿੱਚ ਸਭ ਤੋਂ ਪਹਿਲਾਂ ਤਾਂ ਉਹ ਇਹ ਦੇਖਦੇ ਨੇ ਪੇਰੈਂਟਸ ਦੀ ਆਈਟੀਆਰ ਕਿੰਨੀ ਹੈਗੀ ਹੈ, ਨੰਬਰ ਇੱਕ।
ਹੂੰ
ਨੰਬਰ ਦੋ, ਤੁਹਾਡੇ ਸੇਵਿੰਗ ਚ ਕਿੰਨਾ ਬੈਲੈਂਸ ਹੈਗਾ।
ਹੂੰ
ਨੰਬਰ ਤਿੰਨ, ਤੁਹਾਡੇ ਕੋਲ ਜੇ ਐਸੈਟਸ ਕਿੰਨੇ ਦੇ ਹੈਗੇ, ਤੁਹਾਡੀ ਨੈਟਵਰਥ ਉਹਨਾਂ ਨੇ ਕੱਢ ਲੈਣੀ ਹੈ।
ਹੂੰ ਹੂੰ
Now based on this document ਉਹਨਾਂ ਨੇ ਇਹ ਕੱਢਣਾ ਵੀ ਆਪਣੀ ਫੀਸ ਸਾਲ ਦੀ ਕਿੰਨੀ ਹੈ, ਤਿੰਨ ਸਾਲ ਦੀ ਫੀਸ ਕਿੰਨੀ ਹੈ ਜਾਂ ਚਾਰ ਸਾਲ ਦੀ ਫੀਸ ਕਿੰਨੀ ਹੈ। ਲਿਵਿੰਗ ਐਕਸਪੈਂਸ ਪਰ ਸਾਲ ਉਹ ਵੀਹ ਹਜ਼ਾਰ ਡਾਲਰ ਲੈ ਲੈਂਦੇ ਨੇ, ਬਟ ਉਹ ਲਿਵਿੰਗ ਐਕਸਪੈਂਸ ਫਰਸਟ ਈਅਰ ਦਾ ਕੰਸੀਡਰ ਕਰਦੇ ਨੇ, ਤਾਂ ਤਿੰਨ ਸਾਲ ਜਾਂ ਚਾਰ ਸਾਲ ਦੀ ਫੀ ਤੇ ਉਹਦੇ ਨਾਲ ਵੀਹ ਹਜ਼ਾਰ ਡਾਲਰ ਉਹ ਜੋੜ ਲੈਂਦੇ ਨੇ।
ਹੂੰ
ਜੇ ਤਾਂ ਤੁਹਾਡੇ ਫਾਈਨੈਂਸ਼ੀਅਲਸ ਤੇ ਉਹਨਾਂ ਦੇ ਰਿਕੁਆਇਰਮੈਂਟ ਜਿਹੜੀ ਤੁਹਾਡੀ ਨਿਕਲ ਰਹੀ ਹੈ ਕੋਰਸ ਦੇ ਹਿਸਾਬ ਨਾਲ, ਜੇ ਤੁਹਾਡੇ ਕੋਲ ਉਹਨਾਂ ਨੂੰ ਦਿਖਦਾ ਵੀ ਐਡਿਕੁਏਟ ਫੰਡ ਹੈਗੇ ਨੇ, ਤਾਂ ਉਹ ਤੁਹਾਨੂੰ ਆਈ ਟਵੰਟੀ ਇਸ਼ੂ ਕਰਨਗੇ। ਜੇ ਤੁਹਾਡੇ ਫੰਡਸ ਮਿਸਮੈਚ ਹੈਗੇ ਨੇ, ਆਈਟੀਆਰ ਪੂਰੀ ਨਹੀਂ ਹੈਗੀ ਹੈ ਜਾਂ ਆਈਟੀਆਰ ਬੁਟੀਕ ਇਨਕਮਸ ਹੈਗੀਆਂ ਨੇ, ਜਾਂ ਇਹਨਾਂ ਨੂੰ ਲੱਗਦਾ ਵੀ ਆਹ ਰੈਗੂਲਰ ਸੋਰਸ ਆਫ ਇਨਕਮ ਨਹੀਂ ਹੈਗਾ, ਐਗਰੀਕਲਚਰ ਇਨਕਮ ਸ਼ੋ ਕਰ ਰਹੇ ਹੋ, ਤਾਂ ਉਹਨਾਂ ਨੇ ਸਾਰਾ ਬੈਕਗ੍ਰਾਉਂਡ ਚੈੱਕ ਕਰਨਾ ਤੁਹਾਡਾ ਵੀ ਤੁਹਾਡੇ ਕੋਲ ਪਟਵਾਰੀ ਜਾਂ ਜਿਹੜਾ ਵੀ ਤੁਹਾਡਾ ਸਿਸਟਮ ਹੈਗਾ ਉਹਦੇ ਵਿੱਚ ਤੁਹਾਡੇ ਇਨਕਮ ਜੋ ਹੈ ਜੈਨੂਇਨ ਹੈਗੀ ਹੈ ਜਾਂ ਨਹੀਂ ਹੈਗੀ ਹੈ, ਤੁਸੀਂ ਉਹਨਾਂ ਆਈਟੀਆਰ ਭਰ ਰਹੇ ਹੋ ਜਾਂ ਨਹੀਂ ਭਰ ਰਹੇ, ਐਗਜ਼ੈਂਪਸ਼ਨ ਵੀ ਤੁਹਾਨੂੰ ਮਿਲ ਜਾਂਦੀ ਹੈ। ਜੇ ਤੁਹਾਡਾ ਇਹ ਸਾਰਾ ਕੁਝ ਸੈੱਟ ਹੈ ਤਾਂ ਹੀ ਉਹਨਾਂ ਨੇ ਤੁਹਾਨੂੰ ਆਈ ਟਵੰਟੀ ਇਸ਼ੂ ਕਰਨਾ ਹੈ। ਆਈ ਟਵੰਟੀ ਤੇ ਬਗੈਰ ਤੁਸੀਂ ਅਗਲਾ ਸਟੈਪ ਨਹੀਂ ਕਰ ਸਕਦੇ, ਵੀਜ਼ਾ ਐਪਲੀਕੇਸ਼ਨ ਨਹੀਂ ਕਰ ਸਕਦੇ।
ਜਿਵੇਂ ਤੁਸੀਂ ਦੱਸਿਆ ਵੀ ਸਰ ਐਸਿਡ ਉਹ ਚੈੱਕ ਕਰਦੇ ਨੇ, ਐਗਜ਼ਾਮਪਲ ਦੇ ਤੌਰ ਤੇ ਜਿੱਦਾਂ ਕਈ ਵਾਰੀ ਦੇਖਿਆ ਜਿਹੜੇ ਏਜੰਟ ਗਲਤ ਤਰੀਕੇ ਨਾਲ ਬੱਚਿਆਂ ਨੂੰ ਗਾਈਡ ਕਰਦੇ ਨੇ, ਉਹ ਕੀ ਕਰਦੇ ਨੇ, ਉਹ ਇਹ ਕਹਿੰਦੇ ਨੇ ਯਾਰ ਤੁਸੀਂ ਸਾਨੂੰ ਪੈਸੇ ਦਿਓ ਵੀਹ ਪੰਜਾਹ ਹਜ਼ਾਰ ਰੁਪਈਆ, ਅਸੀਂ ਤੁਹਾਡੇ ਜਿਹੜੇ ਹੈਗੇ ਨੇ ਫੰਡਸ ਸ਼ੋਅ ਕਰਾਉਣੇ ਆ। ਅਗਰ ਮੰਨ ਲਈਏ ਇਹਦੇ ਵਿੱਚ ਕੋਈ ਫੇਕ ਡਾਕੂਮੈਂਟਸ ਜਾਂ ਫੇਕ ਫੰਡਸ ਆਪਾਂ ਸ਼ੋਅ ਕਰਦੇ ਹਾਂ ਤਾਂ ਉਹਦੇ ਫੜੇ ਜਾਣ ਦੇ ਚਾਂਸਸ ਹੁੰਦੇ ਨੇ। ਕੀ ਅਮਰੀਕਾ ਅੰਬੈਸੀ ਜਾਂ ਅਮਰੀਕਾ ਦੇ ਕੋਲੇ ਇੰਨਾ ਤੰਤਰ ਮੰਤਰ ਹੈ ਕਿ ਉਹ ਜਿਹੜੇ ਫੇਕ ਡਾਕੂਮੈਂਟ ਆ ਉਹਨਾਂ ਨੂੰ ਉਹ ਸਟੱਡੀ ਕਰ ਲੈਂਦਾ ਜਾਂ ਉਹਨਾਂ ਨੂੰ ਉਹ ਫੜ ਲੈਂਦਾ?
ਸਰ, ਇਹ ਜਿਹੜਾ ਸਿਸਟਮ ਸੀਗਾ ਤੇ ਲਾਸਟ ਈਅਰ ਬੜਾ ਚੱਲਿਆ ਹੈਗਾ, ਇਦਾਂ ਹੁੰਦਾ ਰਿਹਾ ਹੈ।
ਹੂੰ ਹੂੰ
ਬਟ ਹੁਣ ਗਵਰਨਮੈਂਟ ਨੇ ਕੀ ਕੀਤਾ, ਫਾਈਨੈਂਸ਼ੀਅਲ ਅਵੇਅਰਨੈਸ ਕਰਕੇ ਉਹ ਬੈਂਕ ਦੇ ਨਾਲ ਡਾਇਰੈਕਟ ਇੰਟਰੈਕਟ ਕਰਦੇ ਨੇ ਅੰਬੈਸੀ ਵਾਲੇ, ਤੇ ਨਾਲੇ ਉਹਨਾਂ ਨੇ ਆਪ ਦੇ ਏਜੰਟਸ ਰੱਖ ਲਏ ਨੇ।
ਹੂੰ ਹੂੰ
ਪਹਿਲਾਂ ਉਹ ਸਾਡੇ ਤੋਂ ਵੈਰੀਫਾਈ ਕਰਾਉਂਦੇ ਸੀ ਕਿ ਯਾਰ ਤੁਸੀਂ ਵੈਰੀਫਾਈ ਕਰੋ ਇਹ ਹੈਗਾ ਜਾਂ ਨਹੀਂ ਹੈਗਾ।
ਹੂੰ ਹੂੰ
ਹੁਣ ਸਾਡੇ ਕੋਲ ਵੈਰੀਫਿਕੇਸ਼ਨ ਦੀ ਪਾਵਰ ਹੀ ਹੈ ਨਹੀਂ, ਉਹ ਬਾਹਰ ਤੋਂ ਵੈਰੀਫਿਕੇਸ਼ਨ ਹੁੰਦੀ ਹੈ।
ਹੂੰ
ਯੂਨੀਵਰਸਿਟੀ ਵੀ ਬਾਹਰੋਂ ਵੈਰੀਫਾਈ ਕਰਾ ਸਕਦੀ ਹੈ ਤੇ ਅੰਬੈਸੀ ਵੀ ਬਾਹਰ ਸਕਰੂਟਨੀ ਵਿੱਚ ਪਾ ਸਕਦੀ ਹੈ।
ਹੂੰ
ਜਿੱਥੇ ਉਹਨਾਂ ਨੂੰ ਸ਼ੱਕ ਪਊਗਾ ਉਹ ਵੈਰੀਫਿਕੇਸ਼ਨ ਅੰਬੈਸੀ ਬਾਹਰ ਤੋਂ ਕਰਾ ਸਕਦੀ ਹੈ, ਚਾਹੇ ਉਹ ਸਟੇਟ ਬੈਂਕ ਚੋਂ ਕਰਾਉਣਾ ਚਾਹੁੰਦੀ ਹੈ, ਚਾਹੇ H D F C bank ਹੈ, ਚਾਹੇ I C I C I bank ਹੈ।
ਜੀ।
ਉਹਨਾਂ ਕੋਲ ਏਜੰਟ ਹੈ, ਉਹ ਏਜੰਟ ਜਾਊਗਾ, ਉਹ ਕਹੂਗਾ ਯਾਰ ਇਹ ਅਕਾਊਂਟ ਚੈੱਕ ਕਰੋ, ਇਹਨਾਂ 'ਚ ਇੰਨੇ ਪੈਸੇ ਹੈ ਵੀ ਜਾਂ ਨਹੀਂ ਹੈਗੇ, ਜੇ ਪੈਸੇ ਆਏ ਤਾਂ ਕਿੱਥੋਂ ਆਏ, ਕਿੰਨੇ ਪੁਰਾਣੇ ਫੰਡਸ ਹੈ, ਤੇ ਪੁਰਾਣੀ ਟ੍ਰਾਂਜੈਕਸ਼ਨਸ ਜੇ ਹੈਗੀ ਆ, ਇਹਨਾਂ ਇੰਨੀ ਫਾਈਨੈਂਸ਼ੀਅਲ ਕੈਪੇਬਿਲਿਟੀ ਹੈ ਵੀ ਇਹਨਾਂ ਦੇ ਪੈਸੇ ਇੰਨੇ ਹੋਣੇ ਚਾਹੀਦੇ ਆ।
ਹੂੰ ਹੂੰ ਹੂੰ
ਜੇ ਉਹ ਕੈਪੇਬਿਲਿਟੀ ਮਿਸਮੈਚ ਹੈ ਤਾਂ ਵੀ ਉਹਨਾਂ ਨੇ ਤੁਹਾਨੂੰ ਸਕਰੂਟਨੀ ਚ ਪਾ ਕੇ ਤੁਹਾਡਾ ਕੇਸ ਹੋਲਡ ਕਰ ਹੋਲਡ ਤੇ ਪਾ ਦੇਣਾ ਜਾਂ ਰਿਜੈਕਟ ਕਰ ਦੇਣਾ।
ਹੂੰ
ਸਰ, ਉਹਨਾਂ ਕੋਲ ਬਹੁਤ ਜ਼ਿਆਦਾ ਐਪਲੀਕੇਸ਼ਨਸ ਨੇ, ਠੀਕ ਹੈ ਨਾ? ਤੇ ਉਹਨਾਂ ਨੇ ਇਹ ਦੇਖਣਾ ਵੀ ਜੈਨੂਇਨ ਐਪਲੀਕੇਸ਼ਨ ਜਿਹੜੀ ਲੱਗਦੀ ਹੈ, ਉਹ ਕਿਉਂ ਉਹਨੂੰ ਟਿਕ ਨਾ ਕਰੇ, ਤਾਂ ਜਿਹੜੀ ਇੰਨੀ ਖੱਜਲ ਖਵਾਰੀ ਹੈਗੀ ਹੈ ਜਿਸ ਐਪਲੀਕੇਸ਼ਨ 'ਚ, ਉਹ ਕਹੇਗਾ ਯਾਰ ਇਹਨੂੰ ਛੱਡੋ, ਜਿਹੜਾ ਸਿੱਧਾ ਬੱਚਾ ਜਾਂਦਾ ਉਹਨੂੰ ਮੈਂ ਭੇਜਾਂ।
ਹਾਂਜੀ।
ਲੋਨ ਕੇਸ ਜਿਹੜਾ ਹੈਗਾ ਸਰ, ਉਹ ਤਾਂ ਸਿੱਧਾ ਹੈ ਨਾ, ਲੋਨ ਕੇਸ ਉਹ ਸਿੱਧਾ ਕਰ ਦੇਣਗੇ।
ਹੂੰ
ਜੇ ਮੇਰੀ ਆਈਟੀਆਰ ਵਧੀਆ ਹੈ, ਤਿੰਨ ਸਾਲਾਂ ਤੋਂ ਮੇਰੀ ਆਈਟੀਆਰ ਵਧੀਆ ਹੈ, ਚਾਰ ਸਾਲਾਂ ਤੋਂ ਮੇਰੀ ਪੇਰੈਂਟਸ ਦੀ ਆਈਟੀਆਰ ਵਧੀਆ, ਤਾਂ ਮੇਰੇ ਕੋਲ ਬੈਂਕ 'ਚ ਵੀ ਨਾਲੇ ਸਲੋ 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 ਪੈਸਾ ਵੱਧਦਾ ਗਿਆ, ਉਹ ਕਹਿੰਦੇ ਵੀ ਆਹ ਬੰਦਾ ਜੈਨੂਇਨ ਹੈਗਾ, ਇਹਨੂੰ ਵੀਜ਼ਾ ਦਿਓ।
ਜਿੱਦਾਂ ਮੈਂ ਸਰ ਇੱਕ ਸਵਾਲ ਹੋਰ ਹੈ, ਪੇਂਡੂ ਕਲਚਰ ਦੇ ਵਿੱਚ ਬਹੁਤ ਸਾਰੇ ਲੋਕ ਰਿਟਰਨ ਨਹੀਂ ਭਰਦੇ। ਮੈਂ ਕਈ ਕੇਸਾਂ ਦੇ ਵਿੱਚ ਦੇਖਿਆ, ਜਿੱਥੇ ਮੈਂ ਰਿਟਰਨ ਭਰਾਉਣਾ ਆਪਦੀ I T R, ਤਾਂ ਉੱਥੇ ਕੀ ਕਹਿੰਦੇ ਨੇ ਪੇਰੈਂਟਸ ਕਈ ਵਾਰੀ ਆਉਂਦੇ ਨੇ ਕਿ ਅਸੀਂ ਬੱਚੇ ਦਾ ਸਟੱਡੀ ਵੀਜ਼ਾ ਲਾਉਣ ਲੱਗੇ ਆ ਤੇ ਤੁਸੀਂ ਜਿਹੜੀ ਸਾਡੀ I T R ਆ ਨਾ, ਇੱਕ ਵਾਰੀ ਇਕੱਠੀਆਂ ਹੀ ਭਰ ਦਿਓ ਤਿੰਨ ਸਾਲਾਂ ਦੀਆਂ, ਮਤਲਬ ਪਿਛਲੀਆਂ ਵੀ ਭਰ ਦਿਓ। ਇਹ ਇਸ ਤਰ੍ਹਾਂ ਜੇ ਭਰਿਆ ਜਾਂਦਾ ਤਾਂ ਉਹ ਕੰਸੀਡਰ ਹੁੰਦਾ ਜਾਂ ਨਹੀਂ ਹੁੰਦਾ ਕੰਸੀਡਰ?
ਸਰ, ਉਹ ਜਿਹੜੇ ਪੰਜ ਸਾਲ ਪਹਿਲਾਂ ਤੱਕ ਇੱਦਾਂ ਸੀਗਾ, ਹੁਣ ਉਹ ਨਹੀਂ ਐਕਸੈਪਟ ਕਰਦੇ।
ਹੂੰ
ਹੁਣ ਤਾਂ ਤੁਹਾਡਾ ਆਈਟੀਆਰ ਵੀ ਉਹ ਤੁਹਾਡੇ ਡਾਕੂਮੈਂਟਸ ਨਹੀਂ ਮੰਗਦੇ।
ਹੂੰ
ਕਈ ਵਾਰ ਤਾਂ ਉਹ ਤੁਹਾਡੇ ਤੋਂ ਅੱਜਕੱਲ ਆਸਟ੍ਰੇਲੀਅਨ ਐਮਬੈਸੀ ਦਾ ਪਾਸਵਰਡ ਲੈ ਲੈਂਦੀ ਹੈ ਵੀ ਤੁਸੀਂ ਦੱਸੋ ਆਪਦੇ ਕ੍ਰੈਡੈਂਸ਼ੀਅਲ ਦੱਸੋ, ਅਸੀਂ ਆਪੇ ਚੈੱਕ ਕਰ ਲਾਂਗੇ। ਡਾਕੂਮੈਂਟ ਤਾਂ ਲੈ ਲੂਗੇ ਤੁਹਾਡੇ ਤੋਂ, ਬਟ ਉਹ ਕ੍ਰੈਡੈਂਸ਼ੀਅਲਸ ਲੈ ਕੇ ਤੁਹਾਡਾ ਵੈਰੀਫਾਈ ਕਰਨਗੇ ਆਈਟੀਆਰ ਡਿਪਾਰਟਮੈਂਟ ਜੈਨੂਇਨ ਹੈ ਕਿ ਨਹੀਂ।
ਹੂੰ ਵੀ ਵਾਕਈ ਜੈਨੂਅਨ ਆ ਜਾਂ ਨਹੀਂ।
ਤੇ ਇਸ ਤਰ੍ਹਾਂ ਅਮਰੀਕਾ ਦੇ ਵਿੱਚ ਵੀ ਹੈਗਾ ਸਰ।
ਹੂੰ
ਤੇ ਉਹ ਇਹ ਪੁੱਛਦੇ ਨੇ ਵੀ ਤੁਸੀਂ ਤਿੰਨ ਸਾਲ ਤਾਂ ਫਾਈਲ ਕੀਤੀ ਨਹੀਂ, ਇਹਦਾ ਮਤਲਬ ਤੁਹਾਡੇ ਤੁਸੀਂ ਸਿਰਫ ਸਟੱਡੀ ਪਰਪਸ ਲਈ ਅੱਜ ਰਿਟਰਨ ਫਾਈਲ ਕਰ ਰਹੇ ਹੋ।
ਹੂੰ ਹੂੰ
ਜੇ ਤੁਸੀਂ ਆਪਦੀ ਕੰਟਰੀ ਦੇ ਨਾਲ ਤਿੰਨ ਸਾਲ, ਚਾਰ ਸਾਲ, ਪੰਜ ਸਾਲ, ਦਸ ਸਾਲ ਰਿਟਰਨ ਨਹੀਂ ਫਾਈਲ ਕਰਦੇ ਪਏ, ਤੁਸੀਂ ਇੱਕਦਮ ਤਿੰਨ ਸਾਲ ਕਿਉਂ ਫਾਈਲ ਕਰ ਰਹੇ ਹੋ?
ਹੂੰ
ਇਹਦਾ ਮਤਲਬ ਤੁਸੀਂ ਸਟੱਡੀ ਵੀਜ਼ਾ ਲਈ ਕਰ ਰਹੇ ਹੋ।
ਹੂੰ
ਤੇ ਜਿਹੜਾ ਬੰਦਾ ਇਦਾਂ ਦੇ ਇੱਕ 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 ਮੌਕੇ ਦੇ ਵਿੱਚ ਤਿੰਨ ਕਰਦਾ, ਉਹਨਾਂ ਦੀ ਐਪਲੀਕੇਸ਼ਨ ਇਹ ਵੈਸੇ ਹੀ ਸਕਰੂਟਨੀ ਚ ਪਾ ਦਿੰਦੇ ਨੇ।
ਹਾਂ ਸਰ, ਜਿਵੇਂ ਤੁਸੀਂ ਹੁਣ ਫੀਸ ਦੀ ਗੱਲ ਕਰ ਰਹੇ ਸੀ, ਤਾਂ ਕੀ ਜਿਹੜਾ ਅਮਰੀਕਾ ਦੇ ਵਿੱਚ ਕੋਰਸ ਆ ਮਿਨੀਮਮ ਚਾਰ ਸਾਲ ਦਾ ਹੀ ਹੈ? ਜਿੱਦਾਂ ਤੁਸੀਂ ਕਹਿ ਰਹੇ ਸੀ ਕਿ ਵੀ ਚਾਰ ਸਾਲਾਂ ਦੀ ਉਹ ਫੀਸ ਕੰਸੀਡਰ ਕਰਦੇ ਨੇ, ਕੋਈ ਚਾਰ ਸਾਲ ਤੋਂ ਛੋਟਾ, ਜਿਵੇਂ ਆਪਾਂ ਕੈਨੇਡਾ ਦਾ ਵੀ ਦੇਖਦੇ ਸੀਗੇ ਸਾਲ ਦਾ ਪ੍ਰੋਗਰਾਮ ਵੀ ਹੁੰਦਾ ਸੀਗਾ, ਦੋ ਸਾਲ ਦਾ ਵੀ, ਬੱਚੇ ਜ਼ਿਆਦਾਤਰ ਦੋ ਸਾਲ ਦੇ ਲੈ ਕੇ ਜਾਂਦੇ ਰਹੇ ਆ। ਕੀ ਇੱਥੇ ਸਿਰਫ ਚਾਰ ਸਾਲ ਦਾ ਹੀ ਕੋਰਸ ਹੋ ਜਾਂਦਾ ਅਮਰੀਕਾ ਦੇ ਵਿੱਚ?
ਨਹੀਂ ਸਰ, ਬੈਚਲਰ ਦੇ ਵਿੱਚ ਤਿੰਨ ਸਾਲ ਦੇ ਵੀ ਹੈਗੇ ਕਈ ਕੋਰਸ, ਬੈਚਲਰ ਦੇ ਵਿੱਚ ਚਾਰ ਸਾਲ ਦੇ ਵੀ ਹੈਗੇ।
ਹੂੰ ਡਿਪਲੋਮਾ ਨਹੀਂ ਅਮਰੀਕਾ ਦੇ ਵਿੱਚ ਆਪਾਂ ਕਰ ਸਕਦੇ
ਨਹੀਂ ਕਰ ਸਕਦੇ, ਬਟ ਬੱਚੇ ਜਿਹੜੇ ਜਾਂਦੇ ਉਹ ਜ਼ਿਆਦਾਤਰ ਬੈਚਲਰਸ ਲਈ ਹੀ ਜਾਂਦੇ ਨੇ, ਬੈਚਲਰਸ ਜਾਂ ਮਾਸਟਰਸ ਲਈ ਜਾਂਦੇ ਨੇ।
ਬੈਚਲਰ ਦੇ ਲਈ। ਹੂੰ
ਡਿਪਲੋਮਾ ਲਈ ਵੈਸੇ ਵੀ ਵੀਜ਼ਾ ਚਾਂਸਸ ਘੱਟ ਹੁੰਦੇ ਨੇ ਸਰ।
ਜੀ। ਹਾਂ ਸਰ, ਜਿਵੇਂ ਹੁਣ ਤੁਸੀਂ ਦੱਸਿਆ ਵੀ ਤੁਹਾਡੇ ਕੋਲੇ ਬੱਚਾ ਵੀ ਆ ਗਿਆ, ਉਸ ਤੋਂ ਬਾਅਦ ਜਿਹੜੇ ਪੇਰੈਂਟਸ ਨੇ ਉਹ ਕਿੱਦਾਂ ਯੂਨੀਵਰਸਿਟੀ ਚੂਜ਼ ਕਰਦੇ ਨੇ, ਜਾਂ ਜਦੋਂ ਤੁਸੀਂ ਯੂਨੀਵਰਸਿਟੀ ਚੂਜ਼ ਕਰਕੇ ਦੇਣੀ ਹੁੰਦੀ ਹੈ ਬੱਚਿਆਂ ਨੂੰ ਤਾਂ ਉਹਨਾਂ ਨੂੰ ਮਤਲਬ ਉਹਨਾਂ ਨੂੰ ਕਿੱਦਾਂ ਜਸਟੀਫਾਈ ਕਰਾਉਂਦੇ ਹੋ ਕਿ ਇਹ ਯੂਨੀਵਰਸਿਟੀਆਂ ਹੀ ਤੁਹਾਡੇ ਲਈ ਬੈਸਟ ਹੈ?
ਜੀ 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 ਸਰ ਦੇਖੋ, ਸਾਡੇ ਕੋਲ ਬੱਚੇ ਹਰ ਟਾਈਪ ਦੇ ਆਉਂਦੇ ਨੇ।
ਹੂੰ
ਇੱਕ ਬੱਚਾ ਆਂਦਾ, ਉਹ ਕਹਿੰਦਾ ਮੈਂ ਸਿਰਫ ਜਾਣਾ ਹੈਗਾ ਅਮਰੀਕਾ, ਮੈਨੂੰ ਕਿਸੇ ਵੀ ਤਰ੍ਹਾਂ ਭੇਜ ਦਿਓ।
ਹੂੰ
ਠੀਕ, ਅਸੀਂ ਕਹਿੰਦੇ ਵੀ ਤੂੰ ਪੜਨ ਜਾਣਾ ਭਾਈ, ਤੂੰ ਇੰਨੇ ਪੈਸੇ ਖਰਚ ਕੇ ਜਾਊਂਗਾ, ਤੂੰ ਉਹ ਕੋਰਸ ਕਰ ਜੋ ਤੇਰੇ ਸਕਿੱਲ ਸੈੱਟ ਨਾਲ ਮੈਚ ਕਰਦਾ ਹੈ, ਤੇਰੇ ਇੰਟਰਸਟ ਨਾਲ ਮੈਚ ਕਰਦਾ ਹੈ, ਤੈਨੂੰ ਰੱਬ ਨੇ ਉਹ ਸਕਿੱਲ ਉੱਤੋਂ ਹੀ ਭੇਜੀ ਹੈ ਤੇਰੇ ਨਾਲ, ਹੈਨਾ?
ਪਰ ਬਿਲਕੁਲ ਬਿਲਕੁਲ।
ਤਾਂ ਅਸੀਂ ਉਹ ਸਕਿੱਲ ਉਹਦੇ ਚ ਲੱਭਦੇ ਹਾਂ, ਠੀਕ ਹੈ?
ਜੀ ਜੀ
ਫਿਰ ਉਹਦਾ ਕੋਰਸ ਉੱਥੋਂ ਆਈਡੈਂਟੀਫਾਈ ਕਰਦੇ ਹਾਂ ਬਈ ਯਾਰ ਇਹ ਬੰਦਾ, ਕਈ ਬੱਚੇ ਪੜਨ ਚ ਹੁਸ਼ਿਆਰ ਨਹੀਂ ਹੁੰਦੇ ਸਰ, ਅਸੀਂ ਮੰਨਦੇ ਹਾਂ, ਇਹ ਗੱਲ ਨਹੀਂ ਹੈਗੀ ਵੀ ਸਾਰੇ ਹੀ ਬੱਚੇ ਹੁਸ਼ਿਆਰ ਹੋਣਗੇ।
ਜੀ। ਹੂੰ ਨੱਬੇ ਪਰਸੈਂਟ ਵਾਲੇ ਹੋਣਗੇ।
ਹਾਂ, ਕਈ ਬੱਚੇ ਜੇ ਜੇ ਪੜਨ ਚ ਨਹੀਂ ਹੈਗੇ ਤੇ ਉਹਨਾਂ ਲਈ ਹਸਪਿਟੈਲਿਟੀ ਦੇ ਕੋਰਸ ਹੁੰਦੇ ਨੇ, ਕੁਕਿੰਗ ਦੇ ਕੋਰਸ ਹੁੰਦੇ ਆ, ਤਿੰਨ ਤਿੰਨ ਚਾਰ ਚਾਰ ਸਾਲ ਦੇ ਕੋਰਸ ਹੈਗੇ ਆ, ਡਿਪਲੋਮਾ ਨਹੀਂ ਡਿਗਰੀ ਕਰਕੇ ਬੱਚੇ ਬਾਹਰ ਨਿਕਲਦੇ ਨੇ ਤੇ ਸੈਲਰੀ ਵੀ ਬਹੁਤ ਵਧੀਆ ਮਿਲਦੀ ਹੈ।
ਹਾਂਜੀ।
ਨਾਲੇ ਸਰ, ਜਿੱਦਾਂ ਫੋਰ ਐਗਜ਼ਾਮਪਲ ਮੈਂ ਤੁਹਾਨੂੰ ਕਹਿ ਰਿਹਾ ਵੀ ਕਲੀਨਰੀ ਆਰਟਸ ਕਰਕੇ ਇੱਕ ਕੋਰਸ ਹੈਗਾ, ਠੀਕ ਹੈ, ਬੱਚੇ ਜਾਂਦੇ ਨੇ
ਹੂੰ ਹੂੰ
ਸਰ, ਉੱਥੇ ਉਹਨਾਂ ਨੂੰ ਰੈਸਟੋਰੈਂਟ ਦੇ ਵਿੱਚ ਜੌਬ ਮਿਲ ਜਾਂਦੀ,
ਹੂੰ
ਕੋਰਸ ਦੇ ਕਰਦੇ ਨਾਲ ਨਾਲ ਹੀ ਜੌਬ ਮਿਲ ਜਾਂਦੀ, ਦੂਜੇ ਸਾਲ ਹੀ ਕੋਰਸ ਦੇ ਨਾਲ ਨਾਲ ਅਗਲਾ ਰੈਸਟੋਰੈਂਟ ਦੇ ਵਿੱਚ ਆਪਣੇ ਕੋਰਸ ਦੇ ਮੁਤਾਬਕ ਜੌਬ ਕਰ ਸਕਦਾ ਉੱਥੇ ਤੇ ਪੇਮੈਂਟ ਪੇਮੈਂਟ ਵੀ ਲੈ ਸਕਦਾ।
ਹੂੰ ਜੀ ਜੀ
ਠੀਕ ਹੈ। ਸਟੂਡੈਂਟ ਨੂੰ ਉੱਥੇ ਸਰ ਵੀਹ ਘੰਟੇ ਦਾ ਪਰਮਿਟ ਹੁੰਦਾ ਹੈ ਬਈ ਹਫਤੇ ਦੇ ਵਿੱਚ ਤੂੰ ਵੀਹ ਘੰਟੇ ਕੰਮ ਕਰ ਲੈ, ਠੀਕ ਹੈ।
ਜੀ।
ਬਟ ਉਹ ਜੇ ਵੀਹ ਘੰਟੇ ਉਸੇ ਕੰਮ 'ਚ ਪੈ ਗਿਆ ਜਿਹੜੀ ਉਹਦੀ ਪੜ੍ਹਾਈ ਹੈਗੀ ਹੈ, ਤਾਂ ਉਹ ਸਕਸੈਸ ਵਾਧੂ ਪਾਊਗਾ ਨਾ ਸਰ।
ਨਾਲੇ ਸਰ, ਮੈਂ ਇਹ ਸੁਣਿਆ ਸੀਗਾ ਵੀ ਜਿਹੜਾ ਹੈਗਾ ਆ ਅਮਰੀਕਾ ਦੇ ਵਿੱਚ ਬੱਚਾ ਕੰਮ ਨਹੀਂ ਕਰ ਸਕਦਾ ਗਾ, ਵੀ ਜਿਵੇਂ ਕੈਨੇਡਾ ਦਾ ਵੀਹ ਘੰਟੇ ਦਿੰਦੇ ਸੀ, ਹੁਣ ਤੁਸੀਂ ਵੀ ਕਹਿ ਰਹੇ ਹੋ ਕਿ ਇਹ ਵੀਹ ਘੰਟੇ ਉਹ ਕੰਮ ਕਰ ਦਿੰਦੇ ਨੇ। ਇਹ ਸਟੇਟ ਟੂ ਸਟੇਟ ਉਹਨਾਂ ਦੇ ਲਾਅ ਵੈਰੀ ਕਰਦੇ ਨੇ ਜਾਂ ਜਿਹੜੇ ਸਟੂਡੈਂਟ ਜਾਂਦਾ ਉਹਨੂੰ ਕੰਮ ਹੀ ਮਿਲਦਾ ਹੈ?
ਸਰ ਜਨਰਲੀ ਜਨਰਲੀ ਜਿਹੜਾ ਹੈਗਾ ਉਹ ਵੀਹ ਘੰਟੇ ਅਲਾਉਡ ਹੈ ਪਰ ਵੀਕ, ਠੀਕ ਹੈ।
ਜੀ।
ਬਟ ਉੱਥੇ ਕੀ ਹੈਗਾ ਸਰ, ਤੁਸੀਂ ਕਦੇ ਆਪਣੇ ਕੋਰਸ ਦੇ ਮੁਤਾਬਕ ਇੱਕ ਹੋਰ ਯੂਨੀਵਰਸਿਟੀ ਤੋਂ ਬਾਹਰ ਕੰਮ ਕਰਨਾ ਚਾਹੁੰਦੇ ਹੋ, ਉਹਦੇ ਲਈ ਉਹਨਾਂ ਤੋਂ ਤੁਸੀਂ ਪਰਮਿਸ਼ਨ ਲੈ ਕੇ ਉਹ ਕੰਮ ਕਰ ਸਕਦੇ ਹੋ ਬਾਹਰ, ਪਰ ਉਹਦੀ ਤੁਸੀਂ ਪੇਮੈਂਟ ਨਹੀਂ ਲੈ ਸਕਦੇ, ਠੀਕ ਹੈ।
ਹੂੰ ਹੂੰ
ਜਾਂ ਜੇ ਪੇਮੈਂਟ ਲਓਗੇ ਤਾਂ ਉਹ ਵੀਹ ਘੰਟੇ ਜੋਗੇ ਹੀ ਪੇਮੈਂਟ ਲੈ ਸਕਦੇ ਹੋ, ਉਸ ਤੋਂ ਵਾਧੂ ਪੇਮੈਂਟ ਨਹੀਂ ਲੈ ਸਕਦੇ। You cannot work for forty hours. ਤੁਸੀਂ ਚਾਲੀ ਘੰਟੇ ਕੰਮ ਨਹੀਂ ਕਰ ਸਕਦੇ ਤੇ ਕਹੋ ਵੀ ਹੁਣ ਮੈਂ ਚਾਲੀ ਘੰਟੇ ਦੀ ਪੇਮੈਂਟ ਕਰ ਲੈ ਲੂੰਗਾ। ਉਹ ਵੀਹ ਘੰਟੇ ਦੀ ਪੇਮੈਂਟ ਹੀ ਤੁਹਾਨੂੰ ਮਿਲੂਗੀ, ਚਾਹੇ ਤੁਸੀਂ ਉੱਥੇ ਚਾਲੀ ਘੰਟੇ ਕੰਮ ਕਰ ਲਓ, ਕਿਉਂਕਿ ਤੁਹਾਡਾ ਕੋਰਸ ਦੇ ਰਿਕੁਆਇਰਮੈਂਟ ਹੈਗੀ ਹੈ, ਬਟ ਪੈਸੇ ਵੀਹ ਘੰਟੇ ਦੇ ਹੀ ਮਿਲਣਗੇ ਉੱਥੇ।
ਜੀ। ਹੁਣ ਸਰ, ਆਪਾਂ ਫਿਰ ਉੱਥੇ ਆ ਜਾਈਏ ਜਿੱਥੇ ਤੁਸੀਂ ਕਿਹਾ ਵੀ ਬੱਚੇ ਦੀ ਆਈ ਟਵੰਟੀ ਆ ਜਾਂਦੀ ਹੈ, then ਫਿਰ ਸਰ ਅੱਗੇ ਕੀ ਪ੍ਰੋਸੈਸ ਅਡਾਪਟ ਹੁੰਦਾ ਇਹਦੇ ਵਿੱਚ?
ਜੀ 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 ਸਰ, ਆਈ ਟਵੰਟੀ ਤੋਂ ਬਾਅਦ ਅਸੀਂ ਐਪਲੀਕੇਸ਼ਨ ਕਰਦੇ ਹਾਂ।
ਜੀ।
ਦੋ ਫਸਟ ਪ੍ਰੋਸੈਸ ਉੱਥੇ ਹੈਗਾ ਐਪਲੀਕੇਸ਼ਨ ਐਂਡ I twenty, ਉਹ ਅਮਰੀਕਾ ਤੋਂ ਆਉਣੀ, that is first.
ਜੀ।
ਸੈਕੰਡ ਹੈਗਾ ਇੱਥੇ ਅਸੀਂ ਐਮਬੈਸੀ ਦੇ ਵਿੱਚ ਜਾਂ ਕੰਸੂਲੇਟ ਦੇ ਵਿੱਚ ਇਹਨਾਂ ਦਾ ਡੀ ਇੱਕ ਸੌ ਸੱਠ ਕਰਨਾ ਹੈ, ਸੇਵਿਸ ਕਰਨਾ ਹੈ, ਐਪਲੀਕੇਸ਼ਨ ਕਰਨਾ ਹੈ ਤੇ ਅਪਾਇੰਟਮੈਂਟ ਕੱਢਣੀ।
ਹੂੰ
ਇਹ ਚਾਰ ਪ੍ਰੋਸੈਸ ਹੋ ਜਾਣਗੇ। ਇਹ ਚਾਰ ਪ੍ਰੋਸੈਸ ਤੋਂ ਬਾਅਦ ਪੰਜਵਾਂ ਪ੍ਰੋਸੈਸ ਹੋਊਗਾ ਇੰਟਰਵਿਊ ਦਾ।
ਹੂੰ
ਇੰਟਰਵਿਊ ਦੇ ਵਿੱਚ ਉਹ ਤੁਹਾਡੇ ਸਾਰੇ ਡਾਕੂਮੈਂਟਸ ਇੱਕ ਵਾਰ ਚੈੱਕ ਕਰ ਸਕਦੇ ਨੇ, ਤੁਹਾਡੇ ਤੋਂ ਪੁੱਛ ਸਕਦੇ ਨੇ ਵੀ ਤੁਸੀਂ ਕਿਉਂ ਜਾਣਾ ਚਾਹੁੰਦੇ ਹੋ ਉੱਥੇ, ਤੁਹਾਡੀ ਕੀ ਐਕਸਪੈਕਟੇਸ਼ਨ ਹੈ, ਤੁਸੀਂ ਕਿਉਂ ਕੋਰਸ ਇਹ ਕਰ ਰਹੇ ਹੋ, ਤੁਸੀਂ ਇਸ ਕੋਰਸ ਤੋਂ ਕਰਨ ਤੋਂ ਬਾਅਦ ਵਾਪਸ ਆਉਂਗੇ ਜਾਂ ਉੱਥੇ ਰਹੋਗੇ। ਇਸ ਤਰ੍ਹਾਂ ਦੇ ਉਹ ਕੁਐਸਚਨ ਪੁੱਛ ਕੇ ਤੁਹਾਨੂੰ ਤੁਹਾਡੀ ਪ੍ਰੋਫਾਈਲ ਨੂੰ ਚੈੱਕ ਕਰਦੇ ਨੇ। ਜੇ ਐਵਰੀਥਿੰਗ is okay, ਤੇ ਤੁਹਾਨੂੰ ਵੀਜ਼ਾ ਮਿਲ ਜੂਗਾ ਸਰ।
ਸਰ, ਮੈਂ ਇੱਕ ਸੋਸ਼ਲ ਮੀਡੀਆ ਤੇ ਇਮੀਗ੍ਰੇਸ਼ਨ ਦੇ ਜਿਹੜੇ ਕਾਫੀ ਵੱਡਾ ਉਹਨਾਂ ਦਾ ਨਾਮ, ਉਹਨਾਂ ਦੀ ਵੀਡੀਓ ਦੇਖ ਰਿਹਾ ਸੀ। ਉਹ ਕਹਿੰਦੇ ਵੀ ਇਹ ਡਿਸਾਈਡ ਤਾਂ ਅਮਰੀਕਾ ਪਹਿਲਾਂ ਹੀ ਕਰ ਦਿੰਦੀ ਆ, ਇਹ ਤਾਂ ਇੰਟਰਵਿਊ ਤਾਂ ਇੱਕ ਸਿਰਫ ਜਿਹੜੇ ਤੁਹਾਡੇ ਤੋਂ ਪੈਸੇ ਲੈਣੇ ਹੁੰਦੇ, ਇੱਕ ਦਿਖਾਵਾ ਮਾਤਰ ਆ, ਵੀ ਇਹ ਜੋ ਡਿਸਾਈਡ ਹੋ ਗਿਆ ਹੁੰਦਾ ਉਹ ਕਹਿੰਦੇ ਪਹਿਲਾਂ ਹੀ ਡਿਸਾਈਡ ਹੋ ਜਾਂਦਾ। ਔਰ ਸਰ, ਜਿਹੜੀ ਫਾਈਲ ਤੁਸੀਂ ਮੂਵ ਕਰਦੇ ਹੋ ਬੱਚੇ ਤੋਂ ਫਸਟ ਸਟੈਪ ਤੋਂ ਲੈ ਕੇ ਇੰਟਰਵਿਊ ਤੱਕ, ਇਹਦਾ ਜਿਹੜਾ ਟਾਈਮ ਪੀਰੀਅਡ ਹੁੰਦਾ ਉਹ ਕਿੰਨਾ ਹੁੰਦਾ ਜੀ?
ਸਰ ਦੇਖੋ, ਐਪਲੀਕੇਸ਼ਨ ਜਿਹੜੀ ਫਸਟ ਅਸੀਂ ਲਾਉਂਦੇ ਆ ਆਈ ਟਵੰਟੀ ਤੋਂ ਬਾਅਦ, ਉਹ ਤਾਂ ਹਫਤੇ ਦਾ ਪ੍ਰੋਸੈਸ ਹੈ ਮੋਟਾ ਮੋਟਾ, ਹਫਤੇ ਤੋਂ ਦਸ ਦਿਨ ਦਾ, ਠੀਕ ਹੈ ਜੀ।
ਹੂੰ ਇੰਟਰਵਿਊ ਮਿਲ ਜਾਂਦੀ ਹੈ।
ਇੰਟਰਵਿਊ ਅਪਾਇੰਟਮੈਂਟ ਲੈਣ 'ਚ ਟਾਈਮ ਲੱਗ ਜਾਂਦਾ ਹੈ ਕਈ ਵਾਰ।
ਹੂੰ
ਜੇ ਤੁਹਾਡਾ ਐਪਲੀਕੇਸ਼ਨ ਤਾਂ ਹੋ ਗਈ, ਪਰ ਅਪਾਇੰਟਮੈਂਟ ਜਿਹੜੀ ਹੈਗੀ ਹੈ, ਮੰਨ ਲਓ ਤੁਹਾਨੂੰ ਮਹੀਨੇ ਬਾਅਦ ਮਿਲੂਗੀ, ਰਸ਼ ਬਹੁਤ ਹੁੰਦਾ ਇਹਦੇ 'ਚ।
ਹੂੰ ਹੂੰ ਹੂੰ
ਤਾਂ earlier you apply the better.
ਹੂੰ
ਜਦ ਤੁਹਾਡੇ ਕੋਲ ਆਈ ਟਵੰਟੀ ਆ ਗਿਆ, ਤੁਸੀਂ ਇਮੀਡੀਏਟਲੀ ਆਪਦੀ ਐਪਲੀਕੇਸ਼ਨ ਦੀ ਟਰਾਈ ਕਰੋ।
ਹੂੰ
ਉਸ ਤੋਂ ਬਾਅਦ ਸਰ ਤੁਹਾਨੂੰ ਅਪਾਇੰਟਮੈਂਟ ਮਿਲੂਗੀ।
ਜੀ।
ਅਪਾਇੰਟਮੈਂਟ ਇਮੀਡੀਏਟਲੀ ਨਹੀਂ ਮਿਲਦੀ ਜਨਰਲੀ। If Lucky ਜਿਹੜੇ ਬੱਚੇ ਆਉਂਦੇ, ਉਹਨਾਂ ਨੂੰ ਹਫਤੇ ਵਿੱਚ ਮਿਲ ਜਾਂਦੀ ਹੈ।
ਜੀ।
ਕਈ ਬੱਚੇ ਤਿੰਨ ਦਿਨਾਂ ਚੋਂ ਵੀ ਕੱਢ ਲੈਂਦੇ ਨੇ, ਬਟ ਕਈ ਵਾਰ ਅਪਾਇੰਟਮੈਂਟ ਨਹੀਂ ਮਿਲਦੀ, ਉਹ ਫਿਰ ਮਹੀਨਾ ਮਹੀਨਾ ਅਪਾਇੰਟਮੈਂਟ ਬਿਹਾਈਂਡ ਸ਼ਡਿਊਲ ਹੋ ਜਾਂਦੀ ਹੈ, ਵੀ ਤੁਸੀਂ ਐਪਲੀਕੇਸ਼ਨ ਅੱਜ ਪਾ ਰਹੇ ਹੋ, ਤੁਹਾਡੇ ਅਪਾਇੰਟਮੈਂਟ ਇੱਕ ਮਹੀਨੇ ਬਾਅਦ ਆਊਗੀ।
ਜੀ ਜੀ।
ਤੇ ਨਾਲੇ ਇਹ ਵੀ ਜ਼ਰੂਰੀ ਨਹੀਂ ਕਿ ਉਹ ਦਿੱਲੀ 'ਚ ਮਿਲੇ ਜਾਂ ਮੁੰਬਈ 'ਚ ਮਿਲੇ ਜਾਂ ਚੇਨਈ 'ਚ ਮਿਲੇ ਜਾਂ ਹੈਦਰਾਬਾਦ 'ਚ ਮਿਲੇ, ਤੇ ਜਿਹੜੀ ਮਿਲਦੀ ਹੈ ਉਹ ਲੈ ਲੈਣੀ ਚਾਹੀਦੀ ਹੈ।
ਜੀ।
ਠੀਕ ਹੈ sir, that is part number one.
ਜੀ ਜੀ।
ਤੇ ਤੁਸੀਂ ਇੱਕ ਗੱਲ ਕਹੀ ਕਿ ਸਰ ਇਹ ਪਹਿਲਾਂ ਡਿਸਾਈਡ ਹੋ ਜਾਂਦਾ। ਸਰ ਦੇਖੋ, ਚਲੋ
ਨਹੀਂ, ਮੈਂ ਨਹੀਂ ਕਹੀ, ਮੈਂ ਉਹ ਇੰਟਰਵਿਊ ਸੁਣ ਰਿਹਾ ਸੀ ਉਹਨਾਂ ਦੀ।
ਆਪਾਂ ਉਹਦੇ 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 ਮੁਤਲਕ ਹੀ ਜਵਾਬ ਦੇ ਦਿੰਦੇ ਹਾਂ।
ਜੀ
ਸਰ ਦੇਖੋ, ਅੱਸੀ ਪਰਸੈਂਟ ਤਾਂ ਸਕਰੂਟਨੀ ਚ ਡਾਕੂਮੈਂਟੇਸ਼ਨ ਪਤਾ ਲੱਗ ਜਾਂਦਾ, ਪਰ ਫਿਰ ਵੀ ਵੀਹ ਪਰਸੈਂਟ ਉਹ ਬੱਚੇ ਨੂੰ ਮਿਲਣਾ ਚਾਹੁੰਦੇ ਨੇ ਕਿ ਯਾਰ ਇਹ ਬੱਚਾ ਆਇਲਸ ਤਾਂ ਕਹਿ ਰਿਹਾ ਮੇਰੇ ਕੋਲ ਅੱਠ ਬੈਂਡ ਹੈਗੇ, ਪਰ ਇੰਗਲਿਸ਼ ਬੋਲ ਵੀ ਸਕਦਾ ਜਾਂ ਨਹੀਂ ਬੋਲ ਸਕਦਾ?
ਜੀ ਹਾਂਜੀ,
ਆ ਇਹ ਡਾਕੂਮੈਂਟ ਦਾ ਕਹਿ ਰਿਹਾ ਬਹੁਤ ਵਧੀਆ ਆਈਟੀਆਰ ਹੈਗੀ ਆ, ਬੱਚੇ ਨੂੰ ਪਤਾ ਵੀ ਹੈਗੀ ਕਿ ਬੱਚਾ ਆਈਟੀਆਰ ਕਿੰਨੀ ਕੀ ਹੈਗੀ ਹੈ ਤੇ ਬੱਚੇ ਦਾ ਕੀ ਪਲਾਨ ਹੈ। ਤਾਂ ਸਰ ਇਹ ਅੱਸੀ ਵੀਹ ਦਾ ਹੈਗਾ, ਬਟ ਉਹ ਵੀਹ ਪਰਸੈਂਟ ਨੂੰ ਜੇ ਆਪਾਂ ਕਹੀਏ ਵੀ ਇਹਦੀ ਵੇਟੇਜ ਨਹੀਂ ਹੈਗੀ ਹੈ ਇੰਟਰਵਿਊ ਦੀ, ਮੈਂ ਨਹੀਂ ਮੰਨਦਾ ਸਰ, ਪੂਰੀ ਵੇਟੇਜ ਹੈਗੀ ਹੈ ਉਹਦੀ ਇੰਟਰਵਿਊ।
ਹੂੰ ਮਤਲਬ ਉਹ ਇੰਟਰਵਿਊ ਦੇ ਵਿੱਚ ਹੀ ਫੇਸ ਵੈਲਿਊ ਤੋਂ ਜੱਜ ਕਰਦੇ ਨੇ ਵੀ ਹਾਂ
ਇੰਟਰਵਿਊ ਤੋਂ ਲਾਸਟ ਟਿਕ ਹੈਗਾ ਜੀ, ਇੰਟਰਵਿਊ ਵੀ ਟਿਕ ਵਜਨ ਹੈ। ਜੇ ਇੰਟਰਵਿਊ ਚ ਕ੍ਰਾਸ ਲੱਗ ਗਿਆ ਤਾਂ ਵੀ ਤੁਸੀਂ ਚਾਹੇ ਤੁਹਾਡੇ ਅੱਸੀ ਪਰਸੈਂਟ ਸਹੀ ਹੋਣਗੇ, ਫਿਰ ਵੀ ਤੁਸੀਂ ਵਾਪਸ ਆ ਜਾਓਗੇ ਤੇ ਨਹੀਂ ਜਾਓਗੇ।
ਹਾਂ, ਮਤਲਬ ਜੋ ਤੁਸੀਂ ਡਾਕੂਮੈਂਟੇਸ਼ਨ ਕਰਦੇ ਹੋ ਉਹਦੇ ਮੁਤਾਬਕ ਉੱਥੇ ਉਹ ਤੁਹਾਨੂੰ ਜੱਜ ਕਰਦੇ ਨੇ ਵੀ ਬੱਚੇ ਨੂੰ ਜਾਂ ਜਿਹੜਾ ਵੀ ਜਾ ਰਿਹਾ।
Correct, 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 ਕਰੈਕਟ.
ਤੇ ਸਰ, ਇੱਕ ਮੈਨੂੰ ਹੋਰ ਦੱਸਿਓ, ਇਹਦੇ ਨਾਲ ਹੀ ਮੇਰੇ ਸਵਾਲ ਜ਼ਿਹਨ 'ਚ ਆ ਗਿਆ ਕਿ ਇਹਦੇ ਵਿੱਚ ਸਟੂਡੈਂਟ ਜਿਹੜੇ ਜਾ ਰਹੇ ਨੇ, ਗੈਪ ਅਸੈਪਟ ਹੁੰਦਾ ਜਾਂ ਨਹੀਂ ਹੁੰਦਾ ਇਹਦੇ ਵਿੱਚ?
Sir, gap depending on course ਤੇ ਉਹ ਗੈਪ ਦੇ ਵਿੱਚ ਬੱਚੇ ਨੇ ਕੀ ਕੀਤਾ।
ਹੂੰ ਹੂੰ
ਸਰ, ਅਮਰੀਕਾ ਇਹ ਵੀ ਇੰਪੋਰਟੈਂਸ ਦਿੰਦਾ ਹੈ ਕਿ ਤੁਸੀਂ ਬੈਚਲਰ ਕੀਤਾ, ਬੈਚਲਰ ਤੋਂ ਬਾਅਦ ਤੁਸੀਂ ਤਿੰਨ ਸਾਲ ਕੰਮ ਕੀਤਾ।
ਹੂੰ ਹੂੰ
ਇਹ ਤਿੰਨ ਸਾਲ ਤੁਸੀਂ ਜੇ ਕੰਮ ਕੀਤਾ ਜੈਨੂਇਨਲੀ, ਤੁਹਾਡੇ ਕੋਲ ਸੈਲਰੀ ਸਲਿੱਪ ਹੈਗੀ ਹੈ, ਤੁਹਾਡੇ ਕੋਲ ਬੈਂਕ ਅਕਾਊਂਟਸ ਹੈਗੇ ਹੈ, ਤੁਹਾਡੇ ਕੋਲ EMPLOYMENT letter ਹੈਗੀ ਹੈ, then you are a good candidate, you are a better candidate than the person who is coming from bachelor's alone.
ਜੀ।
ਉਹਦਾ ਮਤਲਬ ਸਰ, ਜਿਹੜਾ ਬੱਚਾ ਬੈਚਲਰਸ ਤੋਂ ਆਇਆ ਉਹ ਤਾਂ ਇਨਐਕਸਪੀਰੀਅੰਸ ਹੈ, ਪਰ ਜਿਹੜੇ ਬੱਚੇ ਨੇ ਬੈਚਲਰਸ ਕੀਤਾ, ਤਿੰਨ ਸਾਲ ਦਾ ਐਕਸਪੀਰੀਅੰਸ ਕੀਤਾ, ਹੁਣ ਉਹ ਮਾਸਟਰਸ ਲਈ ਜਾ ਰਿਹਾ, ਉਹ ਕਹਿੰਦੇ ਵੀ ਇਹਦਾ ਨੌਲੇਜ ਬੇਸ, ਇਹਦਾ ਪ੍ਰੈਕਟੀਕਲ ਐਕਸਪੀਰੀਅੰਸ, ਇਹ ਉਹਦੇ ਨਾਲੋਂ ਵਧੀਆ ਕੈਂਡੀਡੇਟ ਹੈ, ਤਾਂ ਉਹਦੇ ਵੀਜ਼ਾ ਦੇ ਚਾਂਸਸ ਜ਼ਿਆਦਾ ਬੈਟਰ ਨੇ।
ਜੀ, ਤਾਂ ਸਰ, ਜਿਵੇਂ ਹੁਣ ਤੁਸੀਂ ਦੱਸਤਾ ਕਿ ਇੰਟਰਵਿਊ ਤੱਕ ਜੇ ਫੇਸ ਵੈਲਿਊ ਤੋਂ ਜੱਜ ਕਰ ਲੈਂਦੇ ਨੇ ਤੇ ਓਕੇ ਕਰ ਦਿੰਦੇ ਨੇ ਜਿਨ੍ਹਾਂ ਨੂੰ ਉਹਨਾਂ ਨੇ ਵੀਜ਼ਾ ਦੇਣਾ ਜਾਂ ਨਹੀਂ ਦੇਣਾ।
ਜੀ ਜੀ
ਮੈਂ ਤੁਹਾਡੇ ਤੋਂ ਇਹ ਵੀ ਜਾਣਨਾ ਚਾਹੁੰਦਾ ਕਿ ਮੋਸਟਲੀ ਜਦੋਂ ਫਾਈਲ ਆਪਾਂ ਭਰਦੇ ਆ, ਐਪਲੀਕੇਸ਼ਨ ਫਾਰਮ ਭਰਦੇ ਆ, ਤਾਂ ਜਿਹੜੀਆਂ ਇਸ ਵਿੱਚ ਗਲਤੀਆਂ ਹੋਣ ਦੀ ਗੁੰਜਾਇਸ਼ ਹੁੰਦੀ ਹੈ ਜਾਂ ਗਲਤੀਆਂ ਜ਼ਿਆਦਾਤਰ ਕਿੱਥੇ ਹੁੰਦੀਆਂ ਤੇ ਉਹਨੂੰ ਕਿਵੇਂ ਸੁਧਾਰਿਆ ਜਾ ਸਕਦਾ?
ਸਰ, ਦੇਖੋ, ਗਲਤੀਆਂ ਡੀ ਇੱਕ ਸੌ ਸੱਠ ਦੇ ਵਿੱਚ ਹੋ ਜਾਂਦੀਆਂ ਨੇ, ਐਪਲੀਕੇਸ਼ਨ ਫਾਰਮ 'ਚ ਹੋ ਜਾਂਦੀਆਂ ਨੇ, ਅਕੈਡਮਿਕ ਰੈਫਰੈਂਸਸ ਦੇਣ ਦੇ ਵਿੱਚ ਹੋ ਸਕਦੀਆਂ ਨੇ, ਆਪਣੀ ਇਨਕਮ ਐਸੈਟਸ ਡਿਕਲੇਅਰ ਕਰਨ 'ਚ ਹੋ ਸਕਦੀਆਂ ਨੇ, ਠੀਕ ਹੈ।
ਹੂੰ ਹੂੰ
ਤੇ ਮੈਂ ਇਹ ਕਹੂੰਗਾ ਵੀ ਆਹ ਸਾਰੀ ਜਿਹੜੀ ਗਲਤੀਆਂ ਹੈ ਐਪਲੀਕੇਸ਼ਨ ਸਟੇਜ ਤੇ, ਇਹ ਐਪਲੀਕੇਸ਼ਨ ਜਲਦੀ 'ਚ ਨਹੀਂ ਕਰਨੀ ਚਾਹੀਦੀ। ਇਹਦੇ 'ਚ ਇੱਕ ਦਿਨ, ਦੋ ਦਿਨ ਚੈੱਕ ਕਰਕੇ, ਡਬਲ ਚੈੱਕ ਕਰਕੇ ਹੀ ਐਪਲੀਕੇਸ਼ਨ ਪਾਣੀ ਚਾਹੀਦੀ ਹੈ।
ਹੂੰ
That is the only secure way.
ਹੂੰ
ਜੇ ਆਪਾਂ ਕਹੀਏ ਵੀ ਅੱਜ ਮੈਂ ਭਰਤੀ ਇੱਕ ਰਾਤੋਂ ਰਾਤ ਰਨ ਆਫ ਦਾ ਮਿਲ ਕਰਕੇ ਵੀ ਮੈਂ ਕੱਲ ਤੱਕ ਭਰ ਦੇਣੀ ਹੈ, ਉਹਦੇ 'ਚ ਗਲਤੀ ਬਹੁਤ ਵੱਡਾ ਚਾਂਸ ਹੈ ਹੋ ਹੀ ਜਾਏਗੀ।
ਹੂੰ
ਉਹਦਾ ਅਵੋਇਡ ਕਰਨ ਦਾ ਤਰੀਕਾ, ਇੱਕ ਵਾਰ ਫਾਰਮ ਭਰ ਕੇ ਸਾਰੀ ਚੀਜ਼ਾਂ ਡਬਲ ਚੈੱਕ ਕਰਕੇ, ਜਿੱਥੇ ਡਾਊਟ ਹੈ ਉੱਥੇ ਕਲੈਰੀਫਿਕੇਸ਼ਨ ਲੈ ਕੇ ਹੀ ਐਪਲੀਕੇਸ਼ਨ ਕਰਨੀ ਚਾਹੀਦੀ ਹੈ।
ਕਰਨੀ ਚਾਹੀਦੀ।
ਜੀ ਜੀ
ਸਰ, ਜਿਹੜੇ ਬੱਚੇ ਦੀ ਪ੍ਰੋਫਾਈਲ ਰਿਜੈਕਟ ਹੋ ਜਾਂਦੀ ਆ, ਉਹਦਾ ਫਿਰ ਇੰਪੈਕਟ ਉਸ ਬੱਚੇ ਦੀ ਪ੍ਰੋਫਾਈਲ ਤੇ ਕੀ ਪੈਂਦਾ ਜੇਕਰ ਉਹ ਅਮਰੀਕਾ ਤੋਂ ਰਿਫਿਊਜ਼ ਹੋ ਜਾਂਦਾ?
ਜੀ ਸਰ, ਦੇਖੋ, ਬੱਚਾ ਜੇ ਰਿਜੈਕਟ ਹੋ ਜਾਏ ਤਾਂ ਦੂਜੀ ਵਾਰ ਵੀ ਇੰਟਰਵਿਊ ਦੇ ਵਿੱਚ ਟਰਾਈ ਕਰ ਸਕਦਾ ਹੈ, ਡਿਪੈਂਡਿੰਗ ਔਨ ਰੀਜ਼ਨ ਕੀ ਹੈਗਾ।
ਹੂੰ ਹੂੰ
ਕੁਝ ਬੱਚੇ ਸਿਲੈਕਟ ਦੁਬਾਰਾ ਕਰਕੇ ਹੋ ਜਾਂਦੇ ਨੇ। ਆਪਾਂ ਇਹ ਕਹਿ ਨਹੀਂ ਸਕਦੇ ਵੀ ਜੇ ਸੌ ਬੱਚਾ ਰਿਜੈਕਟ ਹੋ ਗਿਆ ਤਾਂ ਤੀਹ ਪਰਸੈਂਟ ਫਿਰ ਰੀ ਐਪਲੀਕੇਸ਼ਨ ਦੇ ਵਿੱਚ ਕੁਆਲੀਫਾਈ ਕਰ ਜਾਂਦਾ, but large portion, seventy percent seventy percent reject ਹੀ ਰਹਿੰਦੇ ਨੇ, ਰਾਈਟ?
sir, ਰਿਜੈਕਟ ਹੀ ਰਹਿੰਦਾ। ਜਿਵੇਂ ਤੁਸੀਂ ਦੱਸਿਆ ਵੀ ਸਰ, ਜਿਹੜਾ ਉਹਨਾਂ ਨੇ ਰੀਜ਼ਨ ਦਿੱਤਾ ਹੁੰਦਾ ਉਹ ਪਤਾ ਲੱਗ ਜਾਂਦਾ।
ਜੀ ਜੀ
ਇਹ ਉਹ ਰੀਜ਼ਨ ਹੈ ਜਿਹੜਾ ਹੈਗਾ ਆ ਬਾਈ ਮੇਲ ਭੇਜਦੇ ਨੇ ਜਾਂ ਜਦੋਂ ਬੱਚੇ ਨੂੰ ਉੱਥੋਂ ਇੰਟਰਵਿਊ ਤੇ ਰਿਜੈਕਟ ਕਰਦੇ ਨੇ ਉਦੋਂ ਹੀ ਉਹ ਬੱਚੇ ਨੂੰ ਦੱਸ ਦਿੱਤਾ ਜਾਂਦਾ?
ਸਰ, ਆਈ ਹਾਂ, ਸੌਰੀ ਸਰ, ਆਈਡੀਆ ਲੱਗ ਜਾਂਦਾ ਹੈ ਕਿਉਂਕਿ ਉਹ ਤੁਹਾਨੂੰ ਇੱਕ ਇੱਕ ਜੈਨਰਿਕ ਜਿਹਾ ਮੈਸੇਜ ਆ ਜਾਂਦਾ ਵੀ ਜਿਹੜੇ ਕੁਐਸਚਨ ਤੁਹਾਡੇ ਤੋਂ ਪੁੱਛਦੇ ਨੇ ਤੇ ਤੁਸੀਂ ਕੀ ਜਵਾਬ ਦਿੱਤਾ, ਉਹਦੇ ਤੋਂ ਬੇਸ ਤੇ ਪਤਾ ਲੱਗ ਜਾਂਦਾ ਹੈ।
ਜੀ, ਜਵਾਬ ਦਿੱਤਾ ਬਈ ਕਿੱਥੇ ਪ੍ਰੋਬਲਮਸ ਆ ਗਈ ਸੀ।
ਜੀ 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 ਜੀ
ਜੀ ਸਰ, ਜਿਵੇਂ ਹੁਣ ਬੱਚਾ ਵੀਜ਼ਾ ਲੈ ਲੈਂਦਾ, ਵੀਜ਼ਾ ਲੈਣ ਤੋਂ ਬਾਅਦ ਅਮਰੀਕਾ ਜਾ ਕੇ ਉਹ ਪੜ੍ਹਨ ਲੱਗ ਜਾਂਦਾ, ਪਰ ਪੜ੍ਹਦੇ ਪੜ੍ਹਦੇ ਉਹ ਪੜ੍ਹਾਈ, ਜਿਵੇਂ ਆਪਾਂ ਕਈ ਵਾਰੀ ਦੇਖਦੇ ਹਾਂ, ਬਹੁਤ ਕੇਸਾਂ ਦੇ ਵਿੱਚ ਹੁੰਦਾ, ਬਹੁਤ ਜ਼ਿਆਦਾ ਸਾਰਿਆਂ ਦੀ ਸੋਚ ਹੁੰਦੀ ਆ ਵੀ ਆਪਾਂ ਇੱਕ ਵਾਰੀ ਅਮਰੀਕਾ ਪਹੁੰਚ ਗਏ, ਹੁਣ ਯਾਰ ਸਟੱਡੀ ਛੱਡੋ, ਕੰਮ ਕਰਨ ਲੱਗੋ। ਅਗਰ ਉਹ ਬੱਚਾ ਸਟੱਡੀ ਕਿਸੇ ਵੀ ਕਾਰਨ ਛੱਡ ਜਾਂਦੀ ਹੈ, ਕੋਈ ਮਜਬੂਰੀ ਬਸ, ਜਾਂ ਉਹਨੇ ਆਪਣਾ ਪੜ੍ਹਨਾ ਹੀ ਨਹੀਂ ਸੀ, ਉਹ ਤਾਂ ਛੱਡ ਜਾਂਦਾ ਅਮਰੀਕਾ, ਉਹਨੇ ਸੈਟਲ ਹੀ ਹੋਣਾ ਸੀਗਾ ਕਿਸੇ ਟੇਢੇ ਸਿੱਧੇ ਤਰੀਕੇ ਦੇ ਨਾਲ, ਤਾਂ ਫਿਰ ਉਹਨੂੰ ਕੋਈ ਕਾਨੂੰਨੀ ਨ- ਪ੍ਰਕਿਰਿਆ ਦੇ ਵਿੱਚ ਨੁਕਸਾਨ ਹੁੰਦਾ ਜਾਂ ਕੋਈ ਇਹਨੂੰ ਉਹਦੀ ਜਿਹੜੀ ਹੁੰਦੀ ਆ ਪ੍ਰੋਫਾਈਲ, ਉਹਦੇ ਤੇ ਇਹ ਰੈਕੋਰਡ ਦੇ ਵਿੱਚ ਇਹ ਚੀਜ਼ਾਂ ਆਉਂਦੀਆਂ?
ਸਰ ਦੇਖੋ, ਜੇ ਤਾਂ ਤੁਸੀਂ ਪੜ੍ਹਨ ਤੋਂ ਬਾਅਦ ਇੱਕਦਮ ਪੜ੍ਹਾਈ ਛੱਡਤੀ
ਹੂੰ
ਤਾਂ ਯੂ ਤੁਹਾਨੂੰ ਦੱਸਣਾ ਚਾਹੀਦਾ ਹੈ ਕਿ ਮੈਂ ਪੜ੍ਹਾਈ ਛੱਡਤੀ ਹੈ ਤੇ ਵਾਪਸ ਆ ਜਾਣਾ ਚਾਹੀਦਾ। ਇੱਕ ਤਾਂ ਇਹ ਤਰੀਕਾ।
ਹੂੰ ਜੀ।
ਦੂਜਾ ਤਰੀਕਾ ਇਹ ਹੈ, ਤੁਹਾਡੇ ਕੋਲ ਜਿਹੜਾ ਕੋਰਸ ਨਹੀਂ ਹੋ ਰਿਹਾ, ਉਸ ਤੋਂ ਸੌਖੇ ਕੋਰਸ 'ਚ ਤੁਸੀਂ ਟ੍ਰਾਂਜੀਸ਼ਨ ਲੈ ਲਓ ਤੇ ਕੋਰਸ ਕਰੋ ਆਪਣੇ ਤਿੰਨ ਸਾਲ ਦਾ ਜਿਹੜਾ ਉਹਨਾਂ ਨੇ ਟਾਈਮ ਦਿੱਤਾ, ਉਹ ਟਾਈਮ ਦੇ ਵਿੱਚ ਪੜ੍ਹਾਈ ਜਾਰੀ ਰੱਖੋ ਤੇ ਅਪਰੂਵਡ ਇੰਸਟੀਟਿਊਸ਼ਨ ਵਿੱਚ ਹੀ ਜਾਓ।
ਹੂੰ ਹੂੰ ਜੀ।
ਜੇ ਯੂਨੀਵਰ ਜਿਹੜੀ ਪਹਿਲਾਂ ਤਾਂ ਇਹ ਹੋਣਾ ਚਾਹੀਦਾ ਸਰ ਕਿ ਜਿਹੜੀ ਯੂਨੀਵਰਸਿਟੀ ਦੇ ਵਿੱਚ ਤੁਸੀਂ ਕਰ ਰਹੇ ਹੋ, ਕੋਸ਼ਿਸ਼ ਕਰੋ ਉਸੇ ਯੂਨੀਵਰਸਿਟੀ ਦੇ ਵਿੱਚ ਹੀ ਤੁਸੀਂ ਡਿਫਰੈਂਟ ਕੋਰਸ ਦੇ ਵਿੱਚ ਚਲੇ ਜਾਓ।
ਜੀ।
ਯੂਨੀਵਰਸਿਟੀ ਤੁਹਾਨੂੰ ਸਪੋਰਟ ਵੀ ਕਰੇਗੀ, ਉੱਥੇ ਕਾਉਂਸਲਰਸ ਹੁੰਦੇ ਨੇ ਸਰ, ਉਹ ਜੱਜ ਕਰਦੇ ਨੇ ਤੁਹਾਨੂੰ, ਤੁਹਾਡੇ ਨਾਲ ਬੈਠ ਕੇ ਤੁਹਾਨੂੰ ਗਾਈਡ ਕਰਦੇ ਨੇ।
ਜੀ। ਜੀ।
ਤੇ ਜੇ ਕੋ ਇੱਕ ਪੜ੍ਹਾਈ ਨਹੀਂ ਹੋ ਰਹੀ, ਆਪਾਂ ਨੂੰ ਐਕਸੈਪਟ ਕਰਕੇ ਦੂਜੀ ਪੜ੍ਹਾਈ ਦੇ ਪਿੱਛੇ ਚਲੇ ਜਾਣਾ ਚਾਹੀਦਾ।
ਜੀ।
ਸਰ ਕੁਝ ਬੱਚੇ ਉਹ ਫਿਰ ਰੋਂਗ ਰੂਟ ਤੇ ਚਲੇ ਜਾਂਦੇ ਨੇ, ਇਲੀਗਲ ਰਹਿੰਦੇ ਨੇ, ਉਹਨਾਂ ਦੇ ਬਾਰੇ ਅਸੀਂ ਪੜ੍ਹਦੇ ਹੀ ਹਾਂ ਵੀ ਐਦਾਂ ਦੀ ਪ੍ਰੋਬਲਮਸ ਹੁੰਦੀਆਂ ਨੇ ਉੱਥੇ।
ਪੜ੍ਹਦੇ ਪ੍ਰੋਬਲਮਸ ਆਉਂਦੀਆਂ।
ਤੇ ਮੈਂ ਤਾਂ ਇਹੀ ਰਿਕਮੈਂਡ ਕਰਾਂਗਾ ਸਰ ਕਿ route number two is the best. ਜੇ ਤੁਹਾਡੇ ਕੋਲ ਪੜ੍ਹਾਈ ਨਹੀਂ ਹੋ ਰਹੀ, ਕੋਰਸ ਚੇਂਜ ਕਰਕੇ ਦੂਜਾ ਕੋਈ ਸਕਿੱਲ ਬੇਸਡ ਕੋਰਸ ਦੇਖ ਲਓ। ਯੂਨੀਵਰਸਿਟੀ ਕਾਉਂਸਲਰ ਤੁਹਾਡੇ ਕੋਲ ਉੱਥੇ ਹੈਗੇ, ਉਹ ਤੁਹਾਨੂੰ ਬਹੁਤ ਵਧੀਆ ਗਾਈਡ ਕਰਨਗੇ।
ਜੀ।
ਉਹ route is the best route sir.
ਜੀ।
ਜੀ।
ਸਰ, ਮੇਰਾ ਆਖਰੀ ਸਵਾਲ ਆ ਤੁਹਾਨੂੰ ਕਿ ਇੱਕ ਬੱਚੇ ਨੇ ਫਾਈਲ ਪ੍ਰੋਸੈਸ ਕਰਨੀ ਹੈ, ਕਿੰਨਾ ਕੁ ਉਹਦਾ ਖਰਚਾ ਆਉਂਦਾ? ਕਿਉਂਕਿ ਦਾਅਵਾ ਕੀਤਾ ਜਾਂਦਾ ਕਿ ਸਰ ਪੰਜਾਹ ਹਜ਼ਾਰ ਦੇ ਵਿੱਚ ਹੀ ਵੀਜ਼ਾ ਮਿਲ ਜਾਂਦਾ, ਜਾਂ ਤੁਸੀਂ ਆਪਣੇ ਚਾਰਜਸ ਵੀ ਇਹਦੇ ਵਿੱਚ ਐਡ ਕਰ ਲਓ। ਮੰਨ ਲਓ ਤੁਹਾਡੇ ਕੋਲ ਕੋਈ ਬੱਚਾ ਫਾਈਲ ਮੂਵ ਕਰਵਾ ਰਿਹਾ, ਟੋਟਲ ਐਮਬੈਸੀ ਇੰਟਰਵਿਊ ਤੱਕ ਉਹਦਾ ਕਿੰਨਾ ਖਰਚਾ ਆਉਂਦਾ, ਪਲੱਸ ਯੂਨੀਵਰਸਿਟੀ ਦੀ ਮਿਨੀਮਮ ਇੱਕ ਸਾਲ ਦੀ ਜਿਹੜੀ ਫੀਸ ਹੈ ਇਹ ਕਿੰਨੀ ਹੁੰਦੀ ਹੈ ਯੂਨੀਵਰਸਿਟੀ, ਚਾਹੇ ਉਹ ਲੋਅਰ ਕਲਾਸ ਦੀ ਯੂਨੀਵਰਸਿਟੀ ਹੈ ਜਾਂ ਮਿਡਲ ਕਲਾਸ ਦੀ ਹੈ ਜਾਂ ਹਾਈ ਕਲਾਸ ਦੀ ਹੈ?
ਸਰ ਦੇਖੋ, ਜਿਹੜਾ ਅਸੀਂ ਫੀ ਪੇ ਕਰਦੇ ਹਾਂ, ਤਕਰੀਬਨ ਸਾਢੇ ਤਿੰਨ ਸੌ ਡਾਲਰ ਆਉਂਦਾ ਹੈ ਉੱਥੇ।
ਜੀ।
ਠੀਕ ਹੈ, ਸਾਡਾ ਫੀਸ ਅਸੀਂ ਛੱਡ ਦਿੰਦੇ ਹਾਂ ਫॉर the moment.
ਜੀ।
ਤੇ ਯੂਨੀਵਰਸਿਟੀ ਦੀ ਫੀਸ ਸਰ ਉੱਥੇ ਅਪਰੋਕਸੀਮੇਟਲੀ ਸਟਾਰਟਿੰਗ ਫੀਸ ਜਿਹੜੀ ਹੈਗੀ ਹੈ, ਉਹ ਮੇਰੇ ਖਿਆਲ ਵੀਹ ਹਜ਼ਾਰ ਡਾਲਰ ਪਰ ਈਅਰ ਲੈ ਕੇ ਚੱਲਣੀ ਚਾਹੀਦੀ ਹੈ ਸਾਲ ਦੀ।
ਜੀ।
ਤੇ ਉਹਦੇ ਨਾਲ ਸਰ ਉਹ ਲਿਵਿੰਗ ਐਕਸਪੈਂਸ ਵੀ ਲੈਂਦੇ ਨੇ, ਉਹ ਵੀ ਤੁਸੀਂ ਮਿਨੀਮਮ ਲੈ ਕੇ ਚਲੋ ਵੀ ਵੀਹ ਹਜ਼ਾਰ ਡਾਲਰ ਉਹਨਾਂ ਨੇ ਤੁਹਾਡੇ ਤੋਂ ਲੈਣਾ ਹੈ।
ਹੂੰ ਜੀ।
ਠੀਕ ਹੈ ਜੀ। ਉਹ ਤੁਸੀਂ ਪਹਿਲੇ ਸਾਲ ਦਾ ਬੱਚਾ ਆਪਦੇ ਘਰੋਂ ਪੇ ਕਰੂਗਾ, ਕਿਉਂਕਿ ਜੌਬ ਮਿਲੇ ਨਾ ਮਿਲੇ, ਠੀਕ ਹੈ ਨਾ। ਤਾਂ ਫਸਟ ਈਅਰ ਫੀ ਜਿਹੜੀ ਹੈਗੀ ਹੈ, ਉਹ ਮੈਂ ਤੁਹਾਨੂੰ ਦੱਸਤੀ।
ਕੋਰਸ ਤੇ ਵੀ ਡਿਪੈਂਡ ਕਰਦਾ ਸਰ। ਕੋਰਸ, ਕਈ ਕੋਰਸ ਵੀਹ ਹਜ਼ਾਰ ਡਾਲਰ ਤੋਂ ਸ਼ੁਰੂ ਹੋ ਜਾਂਦੇ ਐਨੂਅਲੀ, ਕਈ ਲੱਖ ਡਾਲਰ ਤੱਕ ਵੀ ਚਲੇ ਜਾਂਦੇ ਨੇ, ਠੀਕ ਹੈ।
ਚਲੇ ਜਾਂਦੇ ਨੇ
ਐਵਰੇਜ ਲਿਵਿੰਗ ਫੀਸ ਜਿਹੜੀ ਹੈਗੀ ਸਰ, ਉਹ ਯੂਨੀਵਰਸਿਟੀ ਦੀ ਵੀਹ ਹਜ਼ਾਰ ਡਾਲਰ ਤੋਂ ਲੈ ਕੇ ਪੈਂਤੀ ਹਜ਼ਾਰ ਡਾਲਰ ਤੱਕ ਹੈਗੀ, ਠੀਕ ਹੈ।
ਜੀ।
ਤੇ ਇਹ ਪ੍ਰੋਸੈਸ ਰਹਿੰਦਾ ਹੈਗਾ ਸਰ ਉੱਥੇ। ਐਪਲੀਕੇਸ਼ਨ ਫੀ ਮੈਨੂੰ ਤੁਹਾਨੂੰ, ਵੀਜ਼ਾ ਫੀਸ ਮੈਂ ਤੁਹਾਨੂੰ ਦੱਸਤੀ ਹੈਗੀ, ਸਾਢੇ ਤਿੰਨ ਸੌ ਡਾਲਰ ਦੇ ਗੇੜ ਚ ਆ ਜਾਂਦਾ ਹੈ
ਜੀ। ਸੋ ਸਰ, ਬਹੁਤ ਬਹੁਤ ਧੰਨਵਾਦ, ਤੁਸੀਂ ਸਾਨੂੰ ਆਪਣਾ ਕੀਮਤੀ ਸਮਾਂ ਦਿੱਤਾ, ਗਾਈਡੈਂਸ ਦਿੱਤੀ, ਕਿਉਂਕਿ ਅੱਜ ਕੱਲ੍ਹ ਕੀ ਆ ਕਿ ਏਜੰਟ ਚੋਪੜੀਆਂ ਚੋਪੜੀਆਂ ਗੱਲਾਂ ਕਰਕੇ ਬੱਚਿਆਂ ਨੂੰ ਗਲਤ ਸਿੱਧੇ ਤਰੀਕੇ ਦੇ ਨਾਲ ਬਾਹਰਲੇ ਮੁਲਕਾਂ ਦੇ ਵਿੱਚ ਭੇਜ ਰਹੇ ਨੇ ਤੇ ਬਾਅਦ 'ਚ ਉਹਨਾਂ ਨੂੰ ਸਾਰੀ ਉਮਰ ਉਹਦਾ ਰਿਗਰੈਟ ਰਹਿੰਦਾ ਤੇ ਪਿੱਛੇ ਮਾਪਿਆਂ ਨੂੰ ਰਹਿੰਦਾ।
ਸਰ।
ਸੋ ਸਾਡੀ ਵੀ ਇਹੀ ਕੋਸ਼ਿਸ਼ ਸੀ ਕਿ ਅਸੀਂ ਫੈਕਟ ਟੂ ਫੈਕਟ ਸਭ ਦੇ ਸਾਹਮਣੇ ਲਈਏ ਕਿ ਜੇਕਰ ਤੁਸੀਂ ਅਮਰੀਕਾ ਜਾਣਾ ਚਾਹੁੰਦੇ ਹੋ ਤਾਂ ਸਿੱਧੇ ਤਰੀਕੇ ਨਾਲ ਜਾਓ, ਤੁਸੀਂ ਜਾ ਸਕਦੇ ਹੋ, ਕੋਈ ਔਖਾ ਨਹੀਂ, ਪਰ ਜਿਹੜਾ ਪ੍ਰੋਸੈਸ ਆ ਉਹਨੂੰ ਸਮਝ ਕੇ ਜਾਇਆ ਜਾ ਸਕਦਾ। ਸੋ ਬਹੁਤ ਬਹੁਤ ਧੰਨਵਾਦ, ਤੁਸੀਂ ਸਾਨੂੰ ਸਮਾਂ ਦਿੱਤਾ
ਰਾਈਟ, ਬਹੁਤ ਬਹੁਤ ਸਰ thank ਯੂ, ਤੁਸੀਂ ਆਏ ਤੇ ਮੈਨੂੰ ਵੀ ਬਹੁਤ ਵਧੀਆ ਲੱਗਿਆ। ਮੈਂ ਇਹੀ ਕਹੂੰਗਾ ਕਿ ਯੂਨੀਵਰਸਿਟੀ ਦੀ ਵੈਬਸਾਈਟ ਜਾਓ, ਉੱਥੇ ਚੈੱਕ ਕਰੋ, ਸਾਰੀ ਇਨਫੋਰਮੇਸ਼ਨ ਮਿਲਦੀ ਹੈ ਤੁਹਾਨੂੰ, ਰਿਕੁਆਇਰਮੈਂਟਸ ਵੀ ਹੈਗੀ ਹੈ ਤੇ ਟਾਈਮ ਫਰੇਮ ਵੀ ਦੱਸਿਆ ਹੁੰਦਾ ਹੈ, ਸਾਰਾ ਕੁਝ ਉੱਥੇ ਚੈੱਕ ਕਰੋ। ਵੀਜ਼ਾ ਫੀਸ, ਵੀਜ਼ਾ ਐਪਲੀਕੇਸ਼ਨਸ, ਉਹ ਵੀ ਤੁਹਾਨੂੰ ਅਮਰੀਕਨ ਐਮਬੈਸੀ ਦੀ ਵੈਬਸਾਈਟ ਤੇ ਸਾਰੀ ਡਿਟੇਲਡ ਇਨਫੋਰਮੇਸ਼ਨ ਮਿਲੂਗੀ, ਉੱਥੇ ਚੈੱਕ ਕਰੋ, ਫੇਰ ਹੀ ਅੱਗੇ ਵਧੋ। ਪ੍ਰੋਟੋਕਾਲ ਫੋਲੋ ਕਰੋ ਸਰ, ਅਮਰੀਕਾ ਦਾ ਪ੍ਰੋਟੋਕਾਲ ਫੋਲੋ ਕਰਕੇ ਆਦਮੀ ਬਹੁਤ ਵਧੀਆ ਆਪਣੀ ਐਪਲੀਕੇਸ਼ਨ ਕਰ ਸਕਦਾ।
ਜੀ।
Thank you for coming sir, thank you.
Thank you sir, thank. ਸੋ ਇਹ ਸਨ suhas madan ਜੀ, ਪਰਸੋਨਾ ਡਿਸਕਵਰ ਨੂੰ ਜਿਹੜੇ ਓਨਰ ਕਰਦੇ ਨੇ, ਬੀ ਆਰ ਐਸ ਨਗਰ ਸਰਾਭਾ ਦੇ ਵਿੱਚ ਇਹਨਾਂ ਦਾ ਆਫਿਸ ਹੈ। ਸੋ ਕਿਸੇ ਨੇ ਵੀ ਅਮਰੀਕਾ ਬਾਰੇ ਪੁੱਛਣਾ ਕਰਨਾ, ਉਹ ਇਹਨਾਂ ਨੂੰ ਪੁੱਛ ਸਕਦਾ, ਇਹਨਾਂ ਦੇ ਦਫ਼ਤਰ ਆ ਕੇ ਮਿਲ ਸਕਦਾ। ਸੋ ਮੈਂ ਅਤੇ ਮੇਰਾ ਸਾਥੀ ਪ੍ਰਦੀਪ ਸਿੰਘ ਧਾਲੀਵਾਲ ਨਵੇਂ ਮੁੱਦਾ ਲੈ ਕੇ ਜਲਦੀ ਹੀ ਤੁਹਾਡੀ ਕਚਹਿਰੀ ਦੇ ਵਿੱਚ ਮੁੜ ਹਾਜ਼ਰ ਹੋਵਾਂਗੇ। ਤਦ ਤੱਕ ਲਈ ਸਾਨੂੰ ਦਿਓ ਇਜਾਜ਼ਤ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।